ਬਚਪਨ ਤੋਂ ਹੀ ਸ਼ੌਂਕ ਥੋੜ੍ਹੇ ਲਾਈਕ ਮੈਨੂੰ ਆਮ ਬੱਚਿਆਂ ਨਾਲੋਂ ਥੋੜ੍ਹੇ ਡਿਫਰੈਂਟ ਸੀ। ਸਭ ਤੋਂ ਪਹਿਲਾਂ ਮੈਂ ਟਰੈਕਟਰ ਚਲਾਉਣਾ ਸਿੱਖਿਆ, ਮੈਨੂੰ ਡਰਾਈਵਿੰਗ ਦਾ ਸ਼ੌਂਕ ਸੀ। ਛੋਟੀ ਜਿਹੀ ਏਜ 'ਚ ਜਦੋਂ ਮੇਰੇ ਪੈਰ ਵੀ ਬਾਈਕ 'ਤੇ ਲੱਗਦੇ ਨਹੀਂ ਹੁੰਦੇ ਸੀ, ਉਦੋਂ ਮੈਂ ਬਾਈਕ ਚਲਾਉਣੀ ਸ਼ੁਰੂ ਕਰਤੀ ਸੀਗੀ। ਫਿਰ ਮੈਂ ਬਾਈਕ 'ਤੇ ਸਟੰਟ ਸਿੱਖੇ ਸਾਰੇ, ਫਿਰ ਮੈਂ ਬੁਲਟ ਲਿਆ, ਬੁਲਟ 'ਤੇ ਸਟੰਟ ਕਰਨੇ ਸ਼ੁਰੂ ਕੀਤੇ। ਗੰਨ ਵਗੈਰਾ ਦਾ ਬਹੁਤ ਸ਼ੌਂਕ ਆ, ਘੋੜੀਆਂ ਦਾ, ਲਾਈਕ ਮੇਰੇ ਸਾਰੇ ਸ਼ੌਂਕ ਇੱਦਾਂ ਦੇ ਹੀ ਸੀਗੇ। ਜਿਵੇਂ ਮੈਨੂੰ ਸਮ ਟਾਈਮ ਲੱਗਦਾ ਜਿਵੇਂ ਪੁਰਾਣੇ, ਜਿਵੇਂ ਆਪਣਾ ਵਿਰਾਸਤ ਨੂੰ ਆਪਾਂ ਫੋਲੋ ਕਰਦੇ ਹਾਂ।
ਤੁਹਾਡੇ ਜਿਹੜੇ ਸ਼ੌਂਕ ਸੀ ਉਹ ਪੂਰੇ ਕੁੜੀਆਂ ਤੋਂ ਨਾਲੋਂ ਬਿਲਕੁਲ ਉਲਟ ਸੀ, ਮੁੰਡਿਆਂ ਵਾਂਗ ਸੀ, ਤੇ ਤੁਹਾਡੇ ਸ਼ੌਂਕਾਂ ਨੂੰ ਲੈ ਕੇ ਕਦੇ ਤੁਹਾਡੇ ਦਾਦੀ ਜੀ ਨੇ ਤੁਹਾਨੂੰ ਟੋਕਿਆ ਨਹੀਂ?
ਜਿਹੜੇ ਮੇਰੇ ਮੰਮਾ ਸੀਗੇ, ਉਹਨਾਂ ਨੇ ਮੈਨੂੰ ਲਾਈਕ ਇੱਦਾਂ ਮੁੰਡਿਆਂ ਵਾਂਗੂ ਹੀ ਰੱਖਿਆ ਸ਼ੁਰੂ ਤੋਂ। ਮੇਰੇ ਜੂੜਾ ਹੁੰਦਾ ਸੀ ਪਹਿਲਾਂ ਸਿਰ 'ਤੇ, ਅਤੇ ਜਦੋਂ ਮੰਮਾ ਦੀ ਡੈਥ ਹੋਈ ਤਾਂ ਮੇਰੇ ਦਾਦੀ ਜੀ ਹੁਣੀ ਦੱਸਦੇ ਹੁੰਦੇ ਆ ਕਿ ਮੈਂ ਰੋਣਾ ਬਾਲ ਲਾਈਕ ਵਹਾਉਣੇ ਨਾ, ਤਾਂ ਉਹਨਾਂ ਨੇ ਉਹ ਜੂੜਾ ਕਟਵਾਤਾ ਮੇਰੇ, ਫਿਰ ਛੋਟੇ ਛੋਟੇ ਬਾਲ ਕਰਵਾਤੇ ਜਿੱਦਾਂ।
ਅੱਛਾ।
ਅਤੇ ਮੈਨੂੰ ਬੋਲਣ ਦੀ ਵੀ ਆਦਤ ਇੱਦਾਂ ਹੀ ਸੀ, ਮੈਂ ਇੱਦਾਂ ਕਰਦਾ। ਜਦੋਂ ਤੇਰ੍ਹਾਂ ਚੌਦਾਂ ਸਾਲ ਦੀ ਏਜ ਹੋਈ, ਉਦੋਂ ਐਵੇਂ ਕਹਿਣਾ ਸ਼ੁਰੂ ਕੀਤਾ ਕਈ ਲੋਕਾਂ ਨੇ ਕਿ ਹਾਂ ਬਈ ਇਹਨੂੰ ਕੰਮ ਸਿਖਾਓ, ਇਹਨੂੰ ਕੁੜੀਆਂ ਵਾਲੇ ਕੱਪੜੇ ਪਾਉਣਾ, ਇਹਨੂੰ ਇੱਦਾਂ ਸਿਖਾਓ। ਅਤੇ ਮੇਰੀ ਦਾਦੀ ਜੀ ਇੱਕ ਚੀਜ਼ ਕਹਿੰਦੇ ਹੁੰਦੇ ਸੀ ਮੈਨੂੰ ਕਿ ਜਿਹੜੇ ਵਾਹਿਗੁਰੂ ਨੇ ਚੁੰਝ ਦਿੱਤੀ ਉਹਨੇ ਚੋਗ ਵੀ ਦੇਣਾ, ਹੈ ਨਾ, ਅਤੇ ਤੂੰ ਪਰਵਾਹ ਨਾ ਕਰਿਆ ਕਰ।
ਲਾਈਫ ਪਾਰਟਨਰ ਬਾਰੇ ਵੀ ਕੁਝ ਗੱਲਾਂ ਸਾਡੇ ਨਾਲ ਸਾਂਝੀਆਂ ਕਰੋ ਵੀ ਉਹ ਕਿੱਦਾਂ ਤੁਹਾਨੂੰ ਸਪੋਰਟ ਕਰਦੇ ਆ, ਉਹਨਾਂ ਕਦੇ ਤੁਹਾਨੂੰ ਟੋਕਿਆ ਨਹੀਂ?
ਉਹਨਾਂ ਦਾ ਇੱਦਾਂ ਕਿ ਕਦੇ ਕਦੇ ਮੈਨੂੰ ਲੱਗਦਾ ਕਿ ਉਹ ਇਨਸਾਨ ਦੇ ਰੂਪ 'ਚ ਫਰਿਸ਼ਤਾ। ਅਸੀਂ ਬੈਸਟ ਫਰੈਂਡ ਸੀਗੇ ਜੀ, ਮੈਰਿਜ ਤੋਂ ਪਹਿਲਾਂ ਤੋਂ ਜਾਣਦੇ ਇੱਕ ਦੂਜੇ ਨੂੰ, ਪੋਲੀਟਿਕਸ ਕਰਕੇ, ਕਿਉਂਕਿ ਉਹ ਵੀ ਪੂਰੀ ਪੋਲੀਟਿਕਸ ਫੈਮਿਲੀ ਨੂੰ ਬਿਲੋਂਗ ਕਰਦੇ ਆ।
ਕਿ ਕਿਤੇ ਨਾ ਕਿਤੇ ਮੁੰਡਾ ਕੁੜੀ ਜਦੋਂ ਆਪਸ ਦੇ ਵਿੱਚ ਹੁੰਦੇ ਨੇ ਜਾਂ ਕੁੜੀ ਮੁੰਡੇ ਤੋਂ ਥੋੜ੍ਹਾ ਜਿਹਾ ਵੱਧ ਕਮਾਉਣ ਲੱਗ ਜਾਂਦੀ ਹੈ, ਕੁੜੀ ਮੁੰਡੇ ਤੋਂ ਥੋੜ੍ਹਾ ਜਿਹਾ ਉੱਪਰ ਉੱਠ ਜਾਂਦੀ ਹੈ, ਤਾਂ ਕਿਤੇ ਨਾ ਕਿਤੇ ਦਿੱਕਤ ਆਉਂਦੀ ਹੈ।
ਤਾਂ ਮੇਰੇ 'ਚ ਕਦੇ ਉਹ ਚੀਜ਼ ਨਹੀਂ ਆਈਗੀ ਕਿ ਆਪਾਂ ਵੱਧ ਕਮਾ ਰਹੇ ਹਾਂ ਜਾਂ ਇਹ ਬੰਦਾ ਕੁਝ ਵੀ ਨਹੀਂ ਆ। ਨਹੀਂ, ਮੇਰੇ 'ਚ ਕਦੇ ਨਹੀਂ ਆਈ, ਸਟੱਡੀ ਨੂੰ ਲੈ ਕੇ ਵੀ ਨਹੀਂ ਆਈ। ਮੈਨੂੰ ਤਾਂ ਲੱਗਦਾ ਉਹਨਾਂ ਨੂੰ ਵੱਧ ਨੌਲੇਜ ਹੈ ਮੇਰੇ ਨਾਲੋਂ। ਉਹ ਅੱਜ ਵੀ ਮੈਨੂੰ ਬਣਾਉਣ 'ਚ ਹੀ ਲੱਗੇ ਰਹਿੰਦੇ ਆ ਕਿ ਮੈਂ ਉੱਪਰ ਜਾਵਾਂ। ਫਿਰ ਮੈਂ ਐਲ ਐਲ ਬੀ ਕੀਤੀ ਤਾਂ ਉਦੋਂ ਵੀ ਉਹਨਾਂ ਨੂੰ ਸੁਣਨ ਨੂੰ ਮਿਲਿਆ ਕਿ ਵਕੀਲ ਘਰ ਨਹੀਂ ਵਸਾਉਂਦੇ ਕਦੇ, ਅਤੇ ਤੂੰ ਵਕਾਲਤ ਕਰਵਾ ਰਿਹਾ ਪਰ ਤੈਨੂੰ, ਕਿਉਂਕਿ ਮੈਂ ਮੈਰਿਜ ਬਾਅਦ ਐਲ ਐਲ ਬੀ ਕੀਤੀ ਆ।
ਹੂੰ ਹੂੰ
ਮੇਰੀ ਪਹਿਲੇ ਦਿਨ ਤੋਂ ਇੱਕ ਸੋਚ ਸੀ, ਪਤਾ ਨਹੀਂ ਮੇਰੇ ਮੰਮਾ ਨਹੀਂ ਸੀ, ਮੈਨੂੰ ਇਸ ਵਰਡ ਨਾਲ ਹੀ ਪਿਆਰ ਸੀ, ਮਾਂ ਵਰਡ ਨਾਲ ਮੈਨੂੰ ਥੋੜ੍ਹਾ ਇਮੋਸ਼ਨਲ ਸੀ, ਤਾਂ ਮੈਨੂੰ ਸੀ ਕਿ ਮੈਂ ਕਦੇ ਉਹਨਾਂ ਦੀ ਡਿਸਰਿਸਪੈਕਟ ਨਹੀਂ ਕਰਨੀ। ਬਹੁਤ ਸਪੋਰਟ ਮਿਲੀ ਕਿ ਮੇਰੇ ਜਿਹੜੇ ਮਦਰ ਇਨ ਲਾ ਮੰਮਾ, ਲਾਈਕ ਉਹ ਰੱਬ ਦਾ ਰੂਪ ਆ, ਬਹੁਤ ਅੱਛੇ ਇਨਸਾਨ ਆ। ਉਹਨਾਂ ਨੇ ਮੈਨੂੰ ਪ੍ਰੋਟੈਕਟ ਕਰਕੇ ਚੱਲਿਆ ਕਿ ਹਾਂ ਕੋਈ ਉਹਨਾਂ ਨੂੰ ਲੱਗਾ ਕਿ ਇਹਨੂੰ ਇੱਥੇ ਦਿੱਕਤ ਆਏਗੀ ਤਾਂ ਉਹ ਮੇਰੇ ਅੱਗੇ ਖੜ੍ਹੇ ਮੈਨੂੰ ਮਿਲਦੇ, ਹੈ ਨਾ।
ਸਤਿ ਸ਼੍ਰੀ ਅਕਾਲ ਜੀ, PTC News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਲੀਨ ਕੌਰ, ਤੇ ਅੱਜ ਸਾਡੇ ਨਾਲ ਮੌਜੂਦ ਨੇ ਸੋਸ਼ਲ ਮੀਡੀਆ ਤੇ ਮਸ਼ਹੂਰ ਉਹ ਕੁੜੀ ਜਿਸ ਨੂੰ ਉਸਦੇ ਅੰਦਾਜ਼ ਕਰਕੇ ਜਾਣਿਆ ਜਾਂਦਾ ਹੈ, ਤੇ ਉਸਦਾ ਅੰਦਾਜ਼ ਇੰਨਾ ਕੁ ਜ਼ਿਆਦਾ ਬਾਕੀ ਕੁੜੀਆਂ ਨਾਲੋਂ ਅਲੱਗ ਹੈ ਕਿ ਉਹ ਕਿਤੇ ਨਾ ਕਿਤੇ ਬਾਕੀਆਂ ਕੁੜੀਆਂ ਦੇ ਲਈ ਮਿਸਾਲ ਵੀ ਬਣੀ ਹੈ। ਤੇ ਨਾਲ ਹੀ ਦੂਜੇ ਪਾਸੇ ਇਸ ਕੁੜੀ ਦੇ ਮਾਪਿਓ ਜਿਹੜੇ ਇਹਨਾਂ ਦੇ ਸ਼ੌਂਕਾਂ ਨੂੰ ਬਹੁਤ ਜ਼ਿਆਦਾ ਪ੍ਰੋਤਸਾਹਿਤ ਕਰਦੇ ਨੇ, ਤੇ ਨਾਲ ਹੀ ਇਹਨਾਂ ਦੇ ਸਹੁਰੇ ਵੀ ਇੱਕ ਅਲੱਗ ਮਿਸਾਲ ਬਣੇ ਨੇ। ਤੇ ਅੱਜ ਸਾਡੇ ਨਾਲ ਮੌਜੂਦ ਨੇ ਰਾਣੀ ਚਾਹਲ ਜੀ, ਤੇ ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਉਹਨਾਂ ਦਾ ਅੱਜ ਤੱਕ ਦਾ ਇਹ ਸਫ਼ਰ ਕਿੱਦਾਂ ਦਾ ਰਿਹਾ।
ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਤੁਸੀਂ ਦੱਸੋ ਠੀਕ ਹੋ?
ਬਹੁਤ ਵਧੀਆ ਮੈਮ, ਬਹੁਤ ਵਧੀਆ।
ਜੀ, thank you.
ਤੇ ਅਸੀਂ ਤੁਹਾਡੇ ਸ਼ੌਂਕਾਂ ਦੀ ਗੱਲ ਕਰ ਰਹੇ ਸੀ, ਤੁਹਾਡੇ ਸ਼ੌਂਕ ਬੜੇ ਜ਼ਿਆਦਾ ਹੈ ਨਾ ਸੋਹਣੇ ਆ ਤੇ ਤੁਹਾਡੀ ਫੈਮਿਲੀ ਤੁਹਾਨੂੰ ਬਹੁਤ ਸਪੋਰਟ ਕਰਦੀ ਆ।
ਜੀ। ਜੀ। ਜੀ ਜੀ।
ਤੇ ਜੇ ਤੁਹਾਡੇ ਸ਼ੌਂਕਾਂ ਦੀ ਗੱਲ ਕਰੀਏ, ਮਤਲਬ ਆਪਣੇ ਸ਼ੌਂਕਾਂ ਨੂੰ ਸਾਡੇ ਦਰਸ਼ਕਾਂ ਨੂੰ ਦੱਸੋ ਆਪਣੇ ਸ਼ੌਂਕਾਂ ਦੇ ਬਾਰੇ, ਜਿਹੜੇ ਹਰ ਕੋਈ ਸੋਸ਼ਲ ਮੀਡੀਆ ਤੇ ਤਾਂ ਦੇਖਦਾ, ਪਰ ਤੁਹਾਡੇ ਮੂੰਹੋਂ ਸੁਣ ਕੇ ਉਹਨਾਂ ਨੂੰ ਹੋਰ ਵੀ ਜ਼ਿਆਦਾ ਵਧੀਆ ਲੱਗੇਗਾ।
ਜੀ, ਜਿੱਦਾਂ ਮੈਨੂੰ ਬਚਪਨ ਤੋਂ ਹੀ ਸ਼ੌਂਕ ਥੋੜ੍ਹੇ ਲਾਈਕ ਮੈਨੂੰ ਆਮ ਬੱਚਿਆਂ ਨਾਲੋਂ ਥੋੜ੍ਹੇ ਡਿਫਰੈਂਟ ਸੀ। ਇਹ ਤੋਂ ਪਹਿਲਾਂ ਮੈਂ ਟਰੈਕਟਰ ਚਲਾਉਣਾ ਸਿੱਖਿਆ, ਮੈਨੂੰ ਡਰਾਈਵਿੰਗ ਦਾ ਸ਼ੌਂਕ ਸੀ। ਫਿਰ ਜਿੱਦਾਂ ਮੈਂ ਪਾਪਾ ਜੀ ਨੂੰ ਦੇਖਣਾ, ਜਿੱਦਾਂ ਘਰੇ ਪੰਚਾਇਤਾਂ ਆਉਣੀਆਂ ਲਾਈਕ ਪਿੰਡ ਦੀਆਂ, ਮੁਹੱਲੇ ਦੀਆਂ, ਮੈਂ ਉਹਨਾਂ ਦੇ ਬਰਾਬਰ ਬੈਠ ਕੇ ਉੱਦਾਂ ਤਾਂ ਮੈਨੂੰ ਪੋਲੀਟਿਕਸ ਦਾ ਸ਼ੌਂਕ ਉੱਥੋਂ ਹੋਇਆ। ਫਿਰ ਮੈਨੂੰ ਡਰਾਈਵਿੰਗ ਤੋਂ ਬਾਅਦ ਮੈਨੂੰ ਸਟੰਟ ਦਾ ਬਹੁਤ ਸ਼ੌਂਕ ਸੀ ਅਤੇ ਮੈਂ ਬਾਈਕ 'ਤੇ ਲਾਈਕ ਛੋਟੀ ਜਿਹੀ ਏਜ 'ਚ ਜਦੋਂ ਮੇਰੇ ਪੈਰ ਵੀ ਬਾਈਕ 'ਤੇ ਲੱਗਦੇ ਨਹੀਂ ਹੁੰਦੇ ਸੀ, ਉਦੋਂ ਮੈਂ ਬਾਈਕ ਚਲਾਉਣੀ ਸ਼ੁਰੂ ਕਰਤੀ ਸੀਗੀ।
ਅੱਛਾ।
ਫਿਰ ਮੈਂ ਬਾਈਕ 'ਤੇ ਸਟੰਟ ਸਿੱਖੇ ਸਾਰੇ। ਫਿਰ ਮੈਂ ਬੁਲਟ ਲਿਆ, ਬੁਲਟ 'ਤੇ ਸਟੰਟ ਕਰਨੇ ਸ਼ੁਰੂ ਕੀਤੇ। ਫਿਰ ਮੈਨੂੰ ਗੱਡੀ ਦਾ ਸ਼ੌਂਕ ਸੀਗਾ ਅਤੇ ਗੱਡੀਆਂ ਦਾ ਮੈਨੂੰ ਇੱਦਾਂ ਸੀਗਾ ਕਿ ਹਾਂ ਮੋਡੀਫਾਈਡ ਅਤੇ ਇੱਦਾਂ ਗਨ ਵਗੈਰਾ ਦਾ ਬਹੁਤ ਸ਼ੌਂਕ ਆ, ਘੋੜੀਆਂ ਦਾ, ਲਾਈਕ ਮੇਰੇ ਸਾਰੇ ਸ਼ੌਂਕ ਇੱਦਾਂ ਦੇ ਹੀ ਸੀਗੇ। ਜਿਵੇਂ ਮੈਨੂੰ ਸਮ ਟਾਈਮ ਲੱਗਦਾ ਜਿਵੇਂ ਪੁਰਾਣੇ, ਜਿਵੇਂ ਆਪਣਾ ਵਿਰਾਸਤ ਨੂੰ ਆਪਾਂ ਫੋਲੋ ਕਰਦੇ ਹਾਂ, ਪੁਰਾਣੀਆਂ ਚੀਜ਼ਾਂ 'ਚ ਜਿਹੜੇ ਸ਼ੌਂਕ ਹੁੰਦੇ ਸੀ ਵੀ ਸਰਦਾਰਾਂ ਦੇ ਘਰਾਂ ਦੇ ਵਿੱਚ ਘੋੜੀਆਂ ਹੁੰਦੀਆਂ ਸੀਗੀਆਂ, ਗਨ ਵਗੈਰਾ ਹੁੰਦੀ ਸੀਗੀ ਅਤੇ ਉਹਨਾਂ ਦੇ ਸ਼ੌਂਕ ਉੱਦਾਂ ਦੇ ਹੁੰਦੇ ਸੀ, ਤਾਂ ਮੈਨੂੰ ਉਹ ਚੀਜ਼ਾਂ ਅੱਜ ਵੀ ਮੇਰਾ ਉੱਦਾਂ ਦਾ ਹੀ ਹੈ ਮਾਇੰਡ ਸੈਟਅਪ ਵੀ।
ਨਹੀਂ, ਅਸੀਂ ਤੁਹਾਡੇ ਸੋਸ਼ ਬੱਚੇ ਸਾਈਕਲ ਚਲਾਉਂਦੇ ਆ ਤੇ ਤੁਸੀਂ ਸ਼ੁਰੂਆਤ ਹੀ ਟਰੈਕਟਰ ਤੋਂ ਕੀਤੀ।
ਜੀ ਜੀ ਹਾਂਜੀ, ਸਾਈਕਲ ਦਾ ਵੀ ਮੈਨੂੰ ਸੀਗਾ ਬਚਪਨ ਤੋਂ, ਚਲੋ ਸਾਈਕਲ ਤੋਂ ਸਿੱਖੇ, ਬਟ ਮੈਨੂੰ ਲੱਗਦਾ ਜਦੋਂ ਮੈਂ ਸੈਕਿੰਡ ਥਰਡ ਕਲਾਸ ਸੀ ਅਤੇ ਪਹਿਲਾਂ ਪਾਪਾ ਜੀ ਜਿੱਦਾਂ ਖੇਤ 'ਚ ਪਾਪਾ ਨੇ ਟਰੈਕਟਰ ਚਲਾਉਣਾ, ਤਾਂ ਮੈਂ ਲਾਈਕ ਮੈਂ ਰਾਤ ਨੂੰ ਵੀ, ਨਹੀਂ ਤਾਂ ਬੱਚਿਆਂ ਨੂੰ ਹੁੰਦਾ ਨੀਂਦ ਦਾ ਜਾਂ ਹੋਰ, ਮੈਂ ਉਹਨਾਂ ਦੀ ਗੋਦ 'ਚ ਬਹਿ ਕੇ, ਉਹ ਰਾਤ ਨੂੰ ਪੂਰੀ ਰਾਤ ਵਾਹੀ ਕਰਦੇ ਤਾਂ ਮੈਂ ਨਾਲ ਹੀ ਬੈਠੇ ਰਹਿਣਾ ਉੱਦਾਂ ਰਾਤ ਨੂੰ। ਬਸ ਉਹ ਸ਼ੌਂਕ ਸੀਗਾ ਉਹਨਾਂ ਦੇ ਅੱਗੇ ਬਹਿ ਕੇ ਟਰੈਕਟਰ ਚਲਾਉਣ ਦਾ। ਸਕੂਲ ਤੋਂ ਆ ਕੇ ਵੀ ਜੇ ਮੈਂ ਫਰੀ ਟਾਈਮ ਖੇਲਣਾ ਤਾਂ ਮੈਂ ਟਰੈਕਟਰ 'ਤੇ ਬਹਿ ਕੇ ਹੀ ਖੇਲਣਾ, ਮੰਨ ਲਓ ਸਟੈਰਿੰਗ 'ਤੇ ਬੈਠੇ ਰਹਿਣਾ, ਮੇਰੀ ਸਿਸਟਰ ਵਗੈਰਾ ਨੂੰ ਬਿਠਾ ਲੈਣਾ ਕਿ ਮੇਰੀ ਬੱਸ ਆ, ਤੁਸੀਂ ਬੈਠੋ, ਤੁਸੀਂ ਸਵਾਰੀਆਂ ਹੋ, ਲਾਈਕ ਇਸ ਤਰੀਕੇ ਨਾਲ।
ਅੱਛਾ। ਤੇ ਕਦੇ ਤੁਸੀਂ ਬਾਰਬੀ ਡਾਲਸ ਵਗੈਰਾ ਦੇ ਨਾਲ ਜਾਂ ਮਤਲਬ ਜਿਵੇਂ ਹੁੰਦਾ ਨਾ ਕਿ ਗੁੱਡੀਆਂ ਨੂੰ ਸਜਾਉਣਾ, ਉਹਨਾਂ ਦੇ ਲਿਪਸਟਿਕ ਲਗਾਉਣਾ, ਛੋਟੇ ਬੱਚਿਆਂ ਨੂੰ ਸ਼ੌਂਕ ਹੁੰਦਾ, ਕੁੜੀਆਂ ਨੂੰ ਬੇਸਿਕਲੀ ਹੁੰਦਾ, ਉਹ ਉਹ ਚੀਜ਼ਾਂ ਚੀਜ਼ਾਂ ਨਾਲ ਨਹੀਂ ਕਦੇ ਤੁਸੀਂ ਖੇਡੇ?
ਜੀ ਜੀ। ਜੀ। ਨਹੀਂ, ਨੈਵਰ ਨੈਵਰ। ਮੈਂ ਕਦੇ ਬਾਏ ਵੀ ਨਹੀਂ ਕੀਤੀ ਕਦੇ ਡੋਲ ਵਗੈਰਾ ਜਾਂ ਕੁਛ ਹੋਰ। ਮੈਨੂੰ ਕਾਰਾਂ ਦਾ, ਟਰੈਕਟਰਾਂ ਦਾ ਸ਼ੌਂਕ ਸੀ। ਮਤਲਬ ਮੇਰੇ ਕੋਲ ਅੱਛਾ ਕਲੈਕਸ਼ਨ ਸੀਗਾ, ਮੈਂ ਬਹੁਤ ਅੱਛੀਆਂ ਅੱਛੀਆਂ ਜਿੱਦਾਂ ਮੇਰੇ ਮੈਂ ਬਹੁਤ ਮਤਲਬ ਮੇਰੀ ਦਾਦੀ ਜੀ ਮੈਨੂੰ ਬਹੁਤ ਪਿਆਰ ਕਰਦੇ ਸੀਗੇ ਅਤੇ ਕਾਰਾਂ ਲੈਣੀਆਂ ਉਹਨਾਂ ਤੋਂ ਮੈਂ, ਅਤੇ ਟਰੈਕਟਰ ਲੈ ਲੈਣੇ ਜਿੱਦਾਂ, ਅਤੇ ਜਾਂ ਮੰਨ ਲਓ ਖੜ੍ਹੇ ਵਹੀਕਲ 'ਤੇ ਜਿਵੇਂ ਗੱਡੀ ਖੜ੍ਹੀ ਹੈ, ਜੀਪ ਜੀਪ ਹੁੰਦੀ ਸੀ, ਜੀਪ ਖੜ੍ਹੀ ਹੈ ਕੋਲ, ਉਹਦੇ ਵਿੱਚ ਬਹਿ ਕੇ ਹੀ ਖੇਡਣਾ। ਬਸ ਮੈਨੂੰ ਡਰਾਈਵਿੰਗ ਨਾਲ ਪਿਆਰ ਸੀ, ਮੇਰਾ ਫਸਟ ਲਵ ਹੀ ਡਰਾਈਵਿੰਗ ਸੀਗਾ ਮੈਨੂੰ ਸ਼ੌਂਕ ਦੇ ਮਾਮਲੇ 'ਚ।
ਤੇ ਆਪਾਂ ਤੁਸੀਂ ਆਪਣੇ ਬਚਪਨ ਦੀ ਗੱਲ ਕਰ ਰਹੇ ਹੋ, ਤੇ ਤੁਹਾਡੇ ਬਚਪਨ ਕਿਹੋ ਜਿਹਾ ਰਿਹਾ, ਤੁਸੀਂ ਕਿੱਦਾਂ ਹੈ ਨਾ ਇਵੋਲਵ ਹੋਏ, ਕਿੱਦਾਂ ਤੁਹਾਡੇ ਸ਼ੌਂਕ ਇਵੋਲਵ ਹੋਏ, ਤੁਹਾਡੀ ਪੜ੍ਹਾਈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਇੱਕ ਵਾਰ ਜ਼ਰੂਰ ਦੱਸੋ ਕਿ ਤੁਹਾਡਾ ਬਚਪਨ ਕਿੱਦਾਂ ਦਾ ਬੀਤਿਆ।
ਹਾਂ ਜੀ, ਮੇਰਾ ਬਚਪਨ ਜਿੱਦਾਂ ਮੈਨੂੰ ਰੱਬ ਨੇ ਦੋ ਚੀਜ਼ਾਂ ਨਾਲ ਨਵਾਜਿਆ ਕਿ ਮੈਨੂੰ ਉਹਨਾਂ ਨੇ ਮਤਲਬ ਖੁਸ਼ੀਆਂ, ਸੁੱਖ, ਪਿਆਰ ਬਹੁਤ ਦਿੱਤਾ, ਤਾਂ ਔਨ the another hand ਉਹਨਾਂ ਨੇ ਮੈਨੂੰ ਲਾਈਕ ਇੱਕ ਸਟਰਗਲ ਟਾਈਮ ਵੀ ਬਹੁਤ ਦਿੱਤਾ, ਦੁੱਖ ਵੀ ਬਹੁਤ ਦਿੱਤਾ, ਲਾਈਕ ਇਸ ਟਾਈਪ ਨਾਲ ਹੈ ਮੇਰੀ ਲਾਈਫ, ਹੈ ਨਾ। ਤਾਂ ਬਚਪਨ 'ਚ ਮੈਂ ਸਟਰਗਲ ਵੀ ਬਹੁਤ ਦੇਖਿਆ, ਕਿਉਂਕਿ ਜਦੋਂ ਮੇਰੀ ਏਜ ਡੇਢ ਸਾਲ ਦੀ ਸੀ, ਇੱਕ ਸਾਲ ਤੇ ਕੁਛ ਮਹੀਨੇ, ਮੇਰੇ ਮੰਮਾ ਦੀ ਡੈਥ ਹੋ ਗਈ। ਅਤੇ ਉਸ ਤੋਂ ਬਾਅਦ ਲਾਈਕ ਮੈਨੂੰ ਮੇਰੇ ਦਾਦੀ ਜੀ ਨੇ ਪਾਲਿਆ। ਅਤੇ ਬਟ ਜਿੱਦਾਂ ਪਰਿਵਾਰਾਂ 'ਚ ਹੁੰਦਾ, ਜੱਟਾਂ ਦੇ ਪਰਿਵਾਰਾਂ 'ਚ ਆਪਾਂ ਆਮ ਹੀ ਦੇਖਦੇ ਹਾਂ ਕਿ ਜਿਵੇਂ ਬੁੜੀਆਂ ਆ ਗਈਆਂ ਘਰੇ, ਮੰਮਾ ਮੰਮਾ ਦੀਆਂ ਗੱਲਾਂ ਚੱਲਦੇ ਰਹਿਣਾ, ਤਾਂ ਮੇਰੇ ਇੱਕ ਉਸ ਚੀਜ਼ ਨਾਲ ਬਹੁਤ ਇੱਕ ਇਮੋਸ਼ਨਲੀ ਅੰਦਰ ਹੋ ਗਿਆ ਸੀ, ਮੈਂ ਭੱਜ ਜਾਣਾ ਉੱਥੋਂ।
ਹੂੰ ਹੂੰ
ਲਾਈਕ ਮੈਂ ਕਿਤੇ ਵੀ ਉਹਨਾਂ ਦੀ ਗੱਲ ਚੱਲਦੀ ਤਾਂ ਮੈਂ ਉੱਥੋਂ ਖੜ੍ਹੇ ਹੋ ਜਾਣਾ ਕਿ ਮੈਂ ਤੋਂ ਗੱਲ ਵੀ ਸਹਿਣ ਨਹੀਂ ਹੁੰਦੀ ਸੀ, ਕਿਉਂਕਿ ਬਚਪਨ 'ਚ ਮੇਰੇ 'ਚੋਂ ਇੱਕ ਚੀਜ਼ ਸੀ, ਮੈਨੂੰ ਰੋਣਾ ਪਸੰਦ ਨਹੀਂ ਜਮਾਂ ਵੀ, ਬਿਲਕੁਲ ਵੀ।
ਅੱਛਾ।
ਮੈਂ ਅੱਜ ਵੀ ਕੋਈ ਬਹੁਤ ਮੇਰੇ ਲਈ ਬਹੁਤ ਹਾਰਡ ਅੱਗੇ ਮੋਮੈਂਟ ਹੈ ਜਾਂ ਹੋਰ ਹੈ।
ਨਹੀਂ, ਵੈਸੇ ਅਸੀਂ ਦੇਖਦੇ ਹਾਂ ਕਿ ਕੁੜੀਆਂ, ਮੈਂ ਆਪਣੀ ਵੀ ਗੱਲ ਕਰਾਂ ਤੇ ਕੁੜੀਆਂ ਬਹੁਤ ਦਿਲ ਦੀਆਂ ਵੀਕ ਹੁੰਦੀਆਂ, ਬਹੁਤ ਇਮੋਸ਼ਨਲ ਹੁੰਦੀਆਂ, ਛੋਟੀ ਛੋਟੀ ਗੱਲ ਤੇ ਰੋ ਪੈਂਦੀਆਂ, ਤੇ ਤੁਸੀਂ ਮਤਲਬ ਕਾਫੀ ਹੈ ਨਾ ਦਿਲ ਮਜ਼ਬੂਤ ਹੈ ਤੁਹਾਡਾ ਤੇ ਤੁਸੀਂ ਕਹਿ ਰਹੇ ਹੋ ਤੁਹਾਨੂੰ ਰੋਣਾ ਨਹੀਂ ਪਸੰਦ।
ਜੀ ਜੀ। ਇਮੋਸ਼ਨਲ ਤਾਂ ਮੈਂ ਬਹੁਤ ਹਾਂ, ਬਹੁਤ ਜ਼ਿਆਦਾ। ਮੇਰੇ ਫਰੈਂਡਸ ਈਵਨ ਕਹਿੰਦੇ ਕਿ ਤੁਸੀਂ ਕਦੇ ਵੀ ਪ੍ਰੈਕਟੀਕਲੀ ਨਹੀਂ ਸੋਚਦੇ, ਬਹੁਤ ਇਮੋਸ਼ਨਲੀ ਸੋਚਦੇ ਹੋ।
ਮਤਲਬ ਤੁਹਾਨੂੰ ਉਹ ਹੈ ਕਿ ਤੁਸੀਂ ਆਪਣੇ ਇਮੋਸ਼ਨਸ ਤੇ ਹੋਲਡ ਕਰ ਲੈਂਦੇ ਹੋ, ਤੁਹਾਨੂੰ ਉਹਨਾਂ ਨੂੰ ਕੰਟਰੋਲ ਕਰਨਾ ਆਉਂਦਾ।
ਜੀ ਹਾਂ, ਲਾਈਕ ਕੈਸੀ ਵੀ ਮੋਮੈਂਟ ਅੱਗੇ, ਕੈਸਾ ਵੀ ਕੋਈ ਆਏ ਨਹੀਂ ਕਿ ਮੇਰੇ ਤੋਂ ਮੇਰਾ ਰੋਣਾ ਕੰਟਰੋਲ ਹੀ ਨਹੀਂ ਹੋ ਰਿਹਾ। ਮੈਨੂੰ ਲੱਗਦਾ ਕਿ ਮੇਰਾ ਰੋਣਾ ਮੇਰੇ ਇੰਨਾ ਅੰਡਰ ਕੰਟਰੋਲ ਹੈ ਕਿ ਜਦੋਂ ਮੈਂ ਚਾਹਾਂ ਮੈਂ ਉਦੋਂ ਹੀ ਮੇਰੇ ਬਾਹਰ ਪਾਣੀ ਆਊਗਾ, ਨਹੀਂ ਤਾਂ ਨਹੀਂ।
ਨਹੀਂ ਤਾਂ ਨਹੀਂ ਆਊਗਾ।
ਜਦ ਮੈਂ ਕੰਟਰੋਲ ਕਰ ਲਿਆ ਤਾਂ ਮੈਂ ਕਰ ਲਿਆ।
ਤੁਹਾਡੇ ਜਿਹੜੇ ਸ਼ੌਂਕ ਸੀ ਉਹ ਪੂਰੇ ਕੁੜੀਆਂ ਤੋਂ ਨਾਲੋਂ ਬਿਲਕੁਲ ਉਲਟ ਸੀ, ਮੁੰਡਿਆਂ ਵਾਂਗ ਸੀ, ਤੇ ਤੁਹਾਡੇ ਸ਼ੌਂਕਾਂ ਨੂੰ ਲੈ ਕੇ ਕਦੇ ਤੁਹਾਡੇ ਦਾਦੀ ਜੀ ਨੇ ਤੁਹਾਨੂੰ ਟੋਕਿਆ ਨਹੀਂ ਕਿ ਥੋੜਾ ਕੁੜੀਆਂ ਵਾਂਗ ਬਿਹੇਵ ਕਰਿਆ ਕਰ ਜਾਂ ਕੁੜੀਆਂ ਵਾਂਗ ਲੀੜੇ ਲੱਤੇ ਪਾਇਆ ਕਰ, ਕੁੜੀਆਂ ਵਾਂਗ ਥੋੜੀ ਸੰਗ ਸ਼ਰਮ ਰੱਖਿਆ ਕਰ, ਉਹਨੇ ਉਸ ਚੀਜ਼ ਨੂੰ ਕਦੇ ਟੋਕਿਆ ਨਹੀਂ?
ਨਹੀਂ ਜੀ, ਨਹੀਂ। ਜੀ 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 ਜੀ। ਇੱਕ ਤਾਂ ਉਦੋਂ ਤਾਂ ਕਿਉਂਕਿ ਉਹਨਾਂ ਦੀ ਡੈਥ ਵੀ ਮੇਰੇ ਬਚਪਨ 'ਚ ਹੀ ਹੋ ਗਈ, ਤਾਂ ਅੱਗੇ ਦਾ ਹੋ ਸਕਦਾ ਕਿ ਸ਼ਾਇਦ ਜਦੋਂ ਮਤਲਬ ਆਪਾਂ ਜਵਾਨ ਹੋਏ ਤਾਂ ਸ਼ਾਇਦ ਉਹ ਮੈਨੂੰ ਰੋਕਦੇ, ਹੋ ਸਕਦਾ, ਕਿਉਂਕਿ ਹਾਂ ਸੋਚ ਉਹਨਾਂ ਦੀ ਪੁਰਾਣੇ ਜ਼ਮਾਨੇ ਵਰਗੀ ਹੀ ਸੀਗੀ, ਬਜ਼ੁਰਗ ਸੀਗੇ। ਬਟ ਉਸ ਟਾਈਮ ਇੱਦਾਂ ਦਾ ਸੀ ਕਿ ਉਹ ਮੇਰਾ ਬਚਪਨ ਸੀਗਾ। ਜਿਹੜੇ ਮੇਰੇ ਮੰਮਾ ਸੀਗੇ ਉਹਨਾਂ ਨੇ ਮੈਨੂੰ ਲਾਈਕ ਇੱਦਾਂ ਮੁੰਡਿਆਂ ਵਾਂਗੂ ਹੀ ਰੱਖਿਆ ਸ਼ੁਰੂ ਤੋਂ। ਮੇਰੇ ਜੂੜਾ ਹੁੰਦਾ ਸੀ ਪਹਿਲਾਂ ਸਿਰ 'ਤੇ, ਅਤੇ ਜਦੋਂ ਮੰਮਾ ਦੀ ਡੈਥ ਹੋਈ ਤਾਂ ਮੇਰੇ ਦਾਦੀ ਜੀ ਹੁਣੀ ਦੱਸਦੇ ਹੁੰਦੇ ਆ ਕਿ ਮੈਂ ਰੋਣਾ, ਬਾਲ ਲਾਈਕ ਵਹਾਉਣੇ ਨਾ, ਤਾਂ ਉਹਨਾਂ ਨੇ ਉਹ ਜੂੜਾ ਕਟਵਾਤਾ ਮੇਰੇ, ਫਿਰ ਛੋਟੇ ਛੋਟੇ ਬਾਲ ਕਰਵਾਤੇ ਜਿੱਦਾਂ।
ਅੱਛਾ।
ਅਤੇ ਮੈਨੂੰ ਬੋਲਣ ਦੀ ਵੀ ਆਦਤ ਇੱਦਾਂ ਹੀ ਸੀ, ਮੈਂ ਇੱਦਾਂ ਕਰਦਾ, ਇੱਦਾਂ ਕਰਦੀ ਹਾਂ, ਇਹ ਮੈਂ ਕਦੇ ਨਹੀਂ ਬੋਲਿਆ। ਅਤੇ ਦਾਦੀ ਜੀ ਵੀ ਉੱਦਾਂ ਟਰੀਟ ਕਰਦੇ ਸੀ, ਇਵਨ ਮੇਰੇ ਪਾਪਾ ਵੀ। ਲਾਈਕ ਜਿਵੇਂ ਮੇਰੀ ਸਿਸਟਰ ਸੀ, ਅਸੀਂ ਦੋ ਸਾਲਾਂ ਦਾ ਡਿਫਰੈਂਸ ਹੈ ਮੇਰਾ ਅਤੇ ਮੇਰੀ ਸਿਸਟਰ ਦਾ। ਉਹਨੇ ਘਰੇ ਖੇਡਦੇ ਰਹਿਣਾ ਤਾਂ ਮੇਰੇ ਪਾਪਾ ਨੇ ਮੈਨੂੰ ਟਰੈਕਟਰ 'ਤੇ ਬਾਹਰ ਲੈ ਜਾਣਾ, ਜਿੱਦਾਂ ਉਹਨਾਂ ਨੇ ਰੱਖਿਆ ਵੀ ਮੈਨੂੰ ਉੱਦਾਂ ਬਾਹਰ ਬਾਹਰ। ਅਤੇ ਫਿਰ ਲਾਈਕ ਮੇਰੇ ਦਾਦੀ ਜੀ ਉਹਨਾਂ ਨੇ ਮੈਨੂੰ ਐਵੇਂ ਚੀਜ਼ਾਂ ਸਮਝਾਉਣੀਆਂ, ਪਰ ਕਦੇ ਇੱਦਾਂ ਨਹੀਂ ਕਿ ਕੰਮ ਸਿੱਖ। ਹਾਂ, ਮੇਰੇ ਸਿਸਟਰ ਉਸੇ ਟਾਈਮ ਤੋਂ ਥੋੜ੍ਹਾ ਥੋੜ੍ਹਾ ਘਰ ਦੀਆਂ ਐਕਟੀਵਿਟੀਜ਼ ਇਨਵੋਲਵ ਹੋਣ ਲੱਗ ਗਏ ਸੀਗੇ, ਕਿਚਨ ਵਗੈਰਾ ਹੋਰ ਆ, ਬਟ ਮੈਨੂੰ ਨਹੀਂ ਕਦੇ ਲਾਈਕ ਉਹਨਾਂ ਨੇ ਕਿਹਾ ਕਦੇ ਵੀ ਕੁਛ ਵੀ। ਕੱਪੜੇ ਵੀ ਮੈਂ ਹਮੇਸ਼ਾ ਬੋਇਜ਼ ਵਾਲੇ ਪਾਏ। ਥੋੜ੍ਹੀ ਜਿਹੀ ਮੇਰੀ ਏਜ ਹੋਈ ਉਦੋਂ ਮੈਨੂੰ ਇਹ ਚੀਜ਼ਾਂ ਫੇਸ ਕਰਨੀਆਂ ਪਈਆਂ। ਲਾਈਕ ਮੇਰੀ ਫੈਮਿਲੀ ਦੇ ਬਹੁਤ ਕਲੋਜ਼ ਮੈਂਬਰ, ਜਿੱਦਾਂ ਮੇਰੇ ਪਰਿਵਾਰ 'ਚ ਹੀ ਲੋਕਾਂ ਨੇ ਮੇਰੇ ਪਾਪਾ ਜੀ ਨੂੰ ਕਹਿਣਾ ਸ਼ੁਰੂ ਕੀਤਾ ਕਿ ਈਵਨ ਮੇਰੀ ਸਿਸਟਰ ਬਾਰੇ ਵੀ, ਇਹਨਾਂ ਨੂੰ ਖੁੱਲ੍ਹੀਆਂ ਛੱਡੀਆਂ ਹੋਈਆਂ, ਆਜ਼ਾਦੀ ਦਿੱਤੀ ਹੋਈ ਹੈ, ਕੱਲ੍ਹ ਨੂੰ ਚੰਦ ਚੜ੍ਹਾਉਣਗੀਆਂ ਉਦੋਂ ਦੇਖਾਂਗੇ, ਜਿਵੇਂ ਪਰਿਵਾਰਾਂ 'ਚ ਹੁੰਦਾ।
ਹਾਂ ਹਾਂ।
ਅਤੇ ਜਦੋਂ ਤੇਰ੍ਹਾਂ ਚੌਦਾਂ ਸਾਲ ਦੀ ਏਜ ਹੋਈ ਉਦੋਂ ਐਵੇਂ ਕਹਿਣਾ ਸ਼ੁਰੂ ਕੀਤਾ ਗਾ ਕਈ ਲੋਕਾਂ ਨੇ ਕਿ ਹਾਂ ਬਈ ਇਹਨੂੰ ਕੰਮ ਸਿਖਾਓ, ਇਹਨੂੰ ਕੁੜੀਆਂ ਵਾਲੇ ਕੱਪੜੇ ਪਾਉਣਾ, ਇਹਨੂੰ ਇੱਦਾਂ ਸਿਖਾਓ। ਅਤੇ ਮੇਰੀ ਦਾਦੀ ਜੀ ਇੱਕ ਚੀਜ਼ ਕਹਿੰਦੇ ਹੁੰਦੇ ਸੀ ਮੈਨੂੰ ਕਿ ਜਿਹੜੇ ਵਾਹਿਗੁਰੂ ਨੇ ਚੁੰਝ ਦਿੱਤੀ ਉਹਨੇ ਚੋਗ ਵੀ ਦੇਣਾ, ਹੈ ਨਾ।
ਹੂੰ
ਅਤੇ ਤੂੰ ਪਰਵਾਹ ਨਾ ਕਰਿਆ ਕਰ। ਜੋ ਤੂੰ ਮੈਨੂੰ ਉਹ ਉਹ ਚੀਜ਼ਾਂ, ਮਤਲਬ ਜਿਹੜੀਆਂ ਜਿਹੜੀਆਂ ਉਹਨਾਂ ਨੇ ਮੈਨੂੰ ਚੀਜ਼ਾਂ ਬੋਲੀਆਂ ਸੀ, ਮੇਰੇ ਅੱਜ ਤੱਕ ਵੀ ਅੰਦਰ ਆ, ਹੈ ਨਾ। ਤਾਂ ਮੈਂ ਐਵੇਂ ਮਜ਼ਾਕ 'ਚ ਹੀ ਬੋਲ ਦੇਣਾ ਮੇਰੇ ਭੂਆ ਜੀ ਹੁਣਾਂ ਨੂੰ ਹੋਰ, ਮੈਂ ਕਿਹਾ ਵੀ ਜਿਹਨੇ ਚੁੰਝ ਦਿੱਤੀ ਉਹਨੇ ਚੌਗ ਵੀ ਦੇਣਾ, ਜੇ ਮੈਨੂੰ ਨਹੀਂ ਆਉਂਦੀ ਤਾਂ ਰੋਟੀ ਮੈਨੂੰ ਆਪੇ ਮਿਲ ਜਾਣੀ ਹੈ, ਤੁਸੀਂ ਮੈਨੂੰ ਮੈਨੂੰ ਨਹੀਂ ਸਿੱਖਣੀ, ਹੈ ਨਾ।
ਹੂੰ ਹਾਂ। ਕੌਣ ਕੌਣ ਆ ਤੁਹਾਡੀ ਫੈਮਿਲੀ ਦੇ ਵਿੱਚ? ਮਤਲਬ ਤੁਹਾਡੇ ਫਾਦਰ, ਤੁਹਾਡੇ ਦਾਦੀ ਸੀ, ਤੁਹਾਡੀ ਸਿਸਟਰ, ਕਿੰਨੀ ਆਪ ਕਿੰਨੇ ਭੈਣ ਭਰਾ ਹੋ ਤੁਸੀਂ?
ਵੈਸੇ ਅਸੀਂ ਤਿੰਨ ਸਿਸਟਰ ਸੀ। ਮੇਰੇ ਤੋਂ ਛੋਟੀ ਸਿਸਟਰ ਸੀ, ਉਦੋਂ ਡਿਊਰਿੰਗ ਪ੍ਰੈਗਨੈਂਸੀ ਮੇਰੀ ਮੰਮਾ ਦੀ ਡੈਥ ਹੋ ਗਈ ਸੀਗੀ ਅਤੇ ਉਹ ਸਿਸਟਰ ਮੇਰੀ ਮਾਸੀ ਜੀ ਨੇ ਅਡੋਪਟ ਕਰ ਲਿਆ ਸੀ ਉਹਨਾਂ ਨੂੰ ਜਿੱਦਾਂ, ਅਤੇ ਫਿਰ ਅਸੀਂ ਦੋ ਸੀ। ਫਿਰ ਮੇਰੇ ਪਾਪਾ ਦੀ ਰੀਮੈਰਿਜ ਹੋਈ ਵੀ ਆ, ਉਹਨਾਂ ਤੋਂ ਇੱਕ ਬ੍ਰਦਰ ਇੱਕ ਸਿਸਟਰ ਹੋਰ ਆ।
ਤੇ ਅਸੀਂ ਜੇ ਤੁਹਾਡੀ ਐਜੂਕੇਸ਼ਨ ਦੀ ਗੱਲ ਕਰੀਏ ਤੇ ਜਿਵੇਂ ਤੁਸੀਂ ਕਿਹਾ ਕਿ ਤੁਸੀਂ ਹੈ ਨਾ ਫਾਦਰ ਦੇ ਨਾਲ ਪੰਚਾਇਤ ਦੇ ਡਿਸੀਜਨਸ ਜਾਂ ਉਹਨਾਂ ਦੀਆਂ ਗੱਲਾਂ ਨੂੰ ਸੁਣਦੇ ਸੀ, ਤੁਹਾਨੂੰ ਉਹਦੇ 'ਚ ਇੰਟਰਸਟ ਆਉਂਦਾ ਸੀ, ਤੇ ਬਾਕੀ ਤੁਹਾਡੀ ਐਜੂਕੇਸ਼ਨ ਤੇ ਪੋਲੀਟੀਕਲ ਕਰੀਅਰ, ਤੁਸੀਂ ਇਹਦੇ ਵਿੱਚ ਫਿਰ ਆਪਣੀ ਐਜੂਕੇਸ਼ਨ ਨੂੰ ਇਵੋਲਵ ਕੀਤਾ, ਤੁਸੀਂ ਇਹਨੂੰ ਅੱਗੇ ਲੈ ਕੇ ਗਏ?
ਹਾਂਜੀ, ਮੈਨੂੰ ਸ਼ੁਰੂ ਤੋਂ ਸਟੱਡੀ ਦਾ ਸ਼ੌਂਕ ਸੀਗਾ। ਲਾਈਕ ਮੈਂ ਜਿੱਦਾਂ ਮੈਂ ਮੋਸਟਲੀ ਦੇਖਿਆ ਕਿ ਜਿਹੜੇ ਬੱਚੇ ਸਪੋਰਟਸ ਹੁੰਦੇ ਆ ਉਹ ਸਪੋਰਟਸ 'ਚ ਰਹਿ ਜਾਂਦੇ ਆ, ਜਾਂ ਮੈਂ ਦੇਖਿਆ ਜਿਹੜੇ ਬੱਚੇ ਬੋਲਡ ਜਾਂ ਐਵੇਂ ਹੁੰਦੇ ਆ ਸ਼ੌਂਕ ਟਾਈਪ, ਤਾਂ ਉਹ ਉੱਧਰ ਹੀ ਰਹਿ ਜਾਂਦੇ ਆ, ਸਟੱਡੀ ਨੂੰ ਪਿੱਛੇ ਛੱਡ ਦਿੰਦੇ ਆ।
ਉਹ ਸਪੋਰਟਸ 'ਚ ਹੀ ਰਹਿ ਜਾਂਦੇ ਆ। ਹੂੰ।
ਤਾਂ ਟੱਚਵੁੱਡ ਮੈਂ ਕਲਾਸ ਟੋਪ ਕੀਤੀਆਂ, ਮੈਂ ਮਤਲਬ ਇੰਟੈਲੀਜੈਂਟ ਬੱਚਿਆਂ ਤੋਂ ਸੀ, ਉਹ ਐਵਰੇਜ ਬੱਚਿਆਂ 'ਚੋਂ ਨਹੀਂ ਸੀ ਮੈਂ। ਫਿਰ ਮੈਂ ਗ੍ਰੈਜੂਏਸ਼ਨ ਕੀਤੀ, ਨਾਲ ਮੈਂ ਸਪੋਰਟਸ ਕੀਤਾ।
ਤੁਸੀਂ ਗ੍ਰੈਜੂਏਸ਼ਨ ਕਿਸ ਚੀਜ਼ 'ਚ ਕੀਤੀ ਸੀ?
ਸਪੋਰਟਸ 'ਚ ਮੈਂ ਇੱਕ ਪੋਲੀਟਿਕਸ, ਕੰਪਿਊਟਰ ਸਾਇੰਸ ਅਤੇ ਹਿਸਟਰੀ 'ਚ ਕੀਤੀ ਸੀਗੀ। ਮੈਨੂੰ ਹਿਸਟਰੀ 'ਚ ਬਹੁਤ ਇੰਟਰਸਟ ਸੀ, ਸਟਿਲ ਅੱਜ ਵੀ ਆ ਮੈਨੂੰ। ਅਤੇ ਫਿਰ ਇੱਦਾਂ ਨਾਲ ਮੈਂ ਸਪੋਰਟਸ ਸੀ, ਤਾਂ ਮੈਂ ਮਤਲਬ ਤਿੰਨ ਵਾਰ ਡਿਸਟ੍ਰਿਕਟ ਕ੍ਰਿਕਟ ਖੇਡਿਆ, ਕਬੱਡੀ 'ਚ ਮੈਂ ਸਟੇਟ ਖੇਡਿਆ, ਫਿਰ ਮੈਂ ਸੋਫਟਬਾਲ 'ਚ ਵੀ ਸਟੇਟ ਖੇਡਿਆ।
ਮਤਲਬ ਤੁਸੀਂ ਹਰ ਫੀਲਡ ਦੇ ਵਿੱਚ ਫਿਰ, ਚਾਹੇ ਉਹ ਪੋਲੀਟਿਕਸ ਹੋਵੇ, ਸਪੋਰਟਸ, ਐਜੂਕੇਸ਼ਨ, ਹਰ ਫੀਲਡ ਦੇ ਵਿੱਚ ਤੁਸੀਂ ਟੌਪ ਤੇ ਰਹਿੰਦੇ ਸੀ। ਕਦੇ ਵੀ ਆਪਣੇ ਪੇਰੈਂਟਸ ਨੂੰ ਕਿਤੇ ਵੀ ਹੈ ਨਾ ਨਿਰਾਸ਼ ਹੋਣ ਦਾ ਮੌਕਾ ਦੇਣ ਵਾਲੇ ਬੱਚਿਆਂ ਚੋਂ ਨਹੀਂ ਸੀ ਤੁਸੀਂ।
ਜੀ ਜੀ ਹਾਂ, ਮੇਰੇ ਪਾਪਾ ਜੀ ਅੱਜ ਵੀ ਕਹਿੰਦੇ ਆ ਕਿ ਉਹਨਾਂ ਨੂੰ ਬਹੁਤ ਮਾਣ ਸੀਗਾ ਇੱਦਾਂ ਕਿ ਜਿੱਦਾਂ ਰਾਈਟਿੰਗ ਹੁੰਦੀ ਹੈ, ਮੈਨੂੰ ਰਾਈਟਿੰਗ ਦਾ ਵੀ ਕੁਛ ਉਹਨਾਂ ਦੀ ਮਿਹਨਤ ਵੀ ਸੀ। ਉਹ ਸਾਡੀ ਚੈੱਕ ਕਰਦੇ ਹੁੰਦੇ ਸੀ ਘਰੇ, ਜਿਵੇਂ ਬੱਚੇ, ਉਹਨਾਂ ਨੇ ਮੇਰੀ ਰਾਈਟਿੰਗ ਐਵਰੀਥਿੰਗ ਸਾਡਾ ਚੈੱਕ ਕਰਨਾ ਕਿ ਤੁਹਾਡੀ ਰਾਈਟਿੰਗ ਇਹ ਸਹੀ ਨਹੀਂ ਹੈ, ਤੁਸੀਂ ਇੱਦਾਂ ਸਹੀ ਨਹੀਂ ਕਰ ਰਹੇ। ਮਤਲਬ ਸਟੱਡੀ 'ਤੇ ਉਹਨਾਂ ਨੇ ਧਿਆਨ ਦਿੱਤਾ। ਕਾਲਜ ਟਾਈਮ ਮੈਂ ਉਦੋਂ ਹੀ ਮੈਨੂੰ ਪੋਲੀਟਿਕਸ ਇੰਟਰਸਟ ਹੋ ਗਿਆ ਸੀਗਾ। ਫਸਟ ਈਅਰ ਤੋਂ ਮੈਂ ਇਲੈਕਸ਼ਨਾਂ 'ਚ ਪਾਰਟੀਸਪੇਟ ਕਰਨਾ ਸ਼ੁਰੂ ਕਰਤਾ ਸੀ। ਉਦੋਂ ਸੀਨੀਅਰ ਕੁੜੀਆਂ ਸੀ, ਉਹਨਾਂ ਨਾਲ ਰਹਿਣਾ, ਅਤੇ ਕਾਲਜ 'ਚ ਮੈਂ ਕਲਾਸਾਂ ਨਹੀਂ ਲਾਈਆਂ, ਐਵੇਂ ਕਹਾਂ ਮੈਂ ਤੁਹਾਨੂੰ, ਇੱਕ ਵੀ ਕਲਾਸ ਨਹੀਂ ਲਾਈ। ਫਿਰ ਟੀਚਰਸ ਨਾਲ ਵੀ ਮੇਰਾ ਥੋੜ੍ਹਾ ਇੱਦਾਂ ਸੀਗਾ ਕਿ ਬਹੁਤ ਪਿਆਰ, ਅੱਜ ਵੀ ਬਹੁਤ ਪਿਆਰ ਆ ਉਹਨਾਂ ਨਾਲ ਮੇਰਾ। ਜਿੰਨੇ ਵੀ ਟੀਚਰਸ ਹੈਗੇ ਆ ਸਾਡੇ, ਉਹਨਾਂ ਨਾਲ ਫਰੈਂਡਲੀ ਸੀਗਾ। ਅਤੇ ਉਦੋਂ ਉਹਨਾਂ ਟਾਈਮਾਂ 'ਚ ਗਰਲਿਸ਼ ਜਿਹੜਾ ਕਾਲਜ ਹੁੰਦੇ ਸੀ, ਉਹਨਾਂ ਦੀ ਪੋਲੀਟਿਕਸ ਐਡੇ ਵੱਡੇ ਲੈਵਲ 'ਤੇ ਨਹੀਂ ਸੀ। ਅਤੇ ਸ਼ਾਇਦ ਫਸਟ ਟਾਈਮ ਮੈਂ ਜਦੋਂ ਸੈਕਿੰਡ ਈਅਰ ਸੀ, ਉਸ ਟਾਈਮ ਅਸੀਂ ਮਾਹੌਲ ਬਣਾਇਆ ਕਿ ਅਸੀਂ ਉਹਨੂੰ ਬਹੁਤ ਵੱਡੇ ਲੈਵਲ 'ਤੇ ਲੈ ਕੇ ਗਏ, ਸਾਡੇ ਡਿਸਟ੍ਰਿਕਟ 'ਚ ਪੂਰਾ ਮਤਲਬ ਕਾਲਜ ਦਾ ਨਾਮ ਹੋਇਆ। ਫਿਰ ਮੈਂ ਉੱਥੋਂ ਮੈਂ ਸ਼ੁਰੂਆਤ ਕੀਤੀ। ਜਦੋਂ ਫਾਈਨਲ ਈਅਰ ਮੇਰਾ ਆਇਆ, ਕਿਉਂਕਿ ਫਾਈਨਲ ਈਅਰ 'ਚ ਪ੍ਰੈਜ਼ੀਡੈਂਟ ਦਾ ਫੋਰਮ ਭਰ ਸਕਦੇ ਸੀਗੇ ਤੁਸੀਂ, ਅਤੇ ਮੈਂ ਮੇਰੇ ਪਾਪਾ ਜੀ ਨੂੰ ਪਹਿਲਾਂ ਹੀ ਕਹਿ ਤਾ ਸੀਗਾ ਕਿ ਮੇਰੇ ਅੱਗੇ ਕਿਸੇ ਨੇ ਖੜ੍ਹੇ ਨਹੀਂ ਹੋਣਾ ਗਾ।
ਹੂੰ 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 ਹੂੰ।
ਉਹਨਾਂ ਨੇ ਕਹਿਣਾ ਕਿ ਨਹੀਂ, ਇੱਦਾਂ ਨਹੀਂ, ਵੀ ਇਲੈਕਸ਼ਨ ਫਾਈਟ ਕਰਨਾ ਪੈਣਾ ਤੈਨੂੰ, ਤੂੰ ਦੇਖ ਲਾ, ਤੇਰੀ ਸਟੱਡੀ 'ਤੇ ਫਰਕ ਨਾ ਪਵੇ। ਮੈਂ ਕਿਹਾ ਨਹੀਂ ਜੀ, ਮੇਰੇ ਅੱਗੇ ਕੋਈ ਖੜ੍ਹਾ ਨਹੀਂ ਹੋਊਗਾ। ਮੈਂ ਕਾਲਜ 'ਚ ਫੋਰਮ ਭਰਿਆ ਜੀ, ਅਤੇ ਮੈਨੂੰ ਟੀਚਰਸ ਕਹਿਣ ਲੱਗੇ, ਕਹਿੰਦੇ ਨਹੀਂ, ਤੇਰੇ ਅੱਗੇ ਕਿਸੇ ਨੇ ਖੜ੍ਹਾ ਹੋਣਾ ਨਹੀਂ ਗਾ।
ਲਾਈਕ ਨਹੀਂ ਤਾਂ ਇੰਨੀ ਮਿਹਨਤ ਕਰਨੀ ਪੈਂਦੀ ਉਹ ਸੀਗੀ ਉੱਥੇ ਇਲੈਕਸ਼ਨ 'ਚ। ਅਤੇ ਮੇਰਾ ਇਲੈਕਸ਼ਨ ਇੱਦਾਂ ਸੀ ਕਿ ਮੈਂ ਫੋਰਮ ਭਰ ਕੇ ਆਪਾਂ ਘਰੇ ਆ ਕੇ ਸੌਂ ਗਏ ਪੀ ਜੀ 'ਚ। ਮੈਂ ਮੈਡਮ ਨੂੰ ਕਿਹਾ ਕਿ ਮੈਨੂੰ ਨਹੀਂ ਲੱਗਦਾ ਕੋਈ ਫੋਰਮ ਫਿਲ ਕਰੇਗੀ ਕੁੜੀ, ਪਰ ਜੇ ਕਰੇ ਮੈਨੂੰ ਕਾਲ ਕਰ ਦਿਓ। ਅਤੇ ਮੈਂ ਨਿਰਵਿਰੋਧ ਪ੍ਰੈਜ਼ੀਡੈਂਟ ਸੀ, ਮੇਰੇ ਕੋਈ ਅੱਗੇ ਵੀ ਨਹੀਂ ਖੜ੍ਹਾ ਹੋਇਆ ਸੀ ਆ ਕਾਲਜ 'ਚ।
ਅੱਛਾ, ਮਤਲਬ ਕਿਸੇ ਨੇ ਕੋਈ ਫਾਰਮ ਨਹੀਂ ਭਰਿਆ ਵੀ ਅਸੀਂ ਇਹਦੇ ਨਾਲ ਮੁਕਾਬਲੇ 'ਚ ਖੜੇ ਹੋਈਏ ਜਾਂ ਮਤਲਬ ਅਸੀਂ ਜਿੱਤ ਸਕਦੇ ਹਾਂ, ਇਹਨੇ ਕੋਈ ਵੀ ਨਹੀਂ।
ਹਾਂਜੀ। ਹਾਂਜੀ ਹਾਂਜੀ ਜੀ, ਕਿਉਂਕਿ ਮਾਹੌਲ ਅੱਛਾ ਸੀ ਕਾਲਜ 'ਚ, ਸਭ ਨਾਲ ਬਣਦੀ ਸੀਗੀ। ਫਰੈਂਡ ਸਰਕਲ ਅੱਜ ਵੀ ਮੇਰਾ ਬਹੁਤ ਵੱਡਾ, ਬਹੁਤ ਅੱਛੇ ਫਰੈਂਡਸ ਹੈ ਮੇਰੇ ਕੋਲ, ਟੱਚਵੁੱਡ। ਅਤੇ ਉਦੋਂ ਵੀ ਕੋ ਮੇਰੇ ਫਰੈਂਡਸ ਵੀ ਬਹੁਤ ਸਪੋਰਟ ਵਾਲੇ ਸੀ। ਕਾਲਜ 'ਚ ਕਦੇ ਮੈਂ ਨੈਗੇਟਿਵਿਟੀ ਨਹੀਂ ਦੇਖੀ ਮੇਰੇ ਖਿਲਾਫ ਹੈ ਨਾ, ਕਿ ਕੋਈ ਕੁਛ ਕੋਈ ਮੇਰੀ ਖਿਲਾਫਤ 'ਚ ਹੈ ਜਾਂ ਹੋਰ। ਲਾਈਕ ਏਜ ਛੋਟੀ ਸੀ ਮੇਰੀ, ਸਿਕਸਟੀਨ ਈਅਰਸ ਸੀ ਜਦੋਂ ਮੈਂ ਪ੍ਰੈਜ਼ੀਡੈਂਟ ਸੀ। ਫਿਰ ਸੈਕਿੰਡ ਈਅਰ 'ਚ ਜਾ ਕੇ ਸਾਡੇ ਹੀ ਥੋੜ੍ਹਾ ਜਿਹਾ ਉਦੋਂ ਪ੍ਰੋਬਲਮਸ ਆਈਆਂ, ਮੇਰੇ 'ਤੇ ਕੇਸ ਵੀ ਹੋ ਗਿਆ ਇੱਕ ਪ੍ਰੈ ਡਿਊਰਿੰਗ ਪ੍ਰੈਜ਼ੀਡੈਂਟ ਹੀ।
ਕਿਸ ਕਿਸ ਚੀਜ਼ ਦਾ ਕੇਸ ਹੋਇਆ ਸੀ ਤੁਹਾਡੇ ਤੇ?
ਉਦੋਂ ਇਹ ਹੋਇਆ ਸੀਗਾ ਕਿ ਇਲੈਕਸ਼ਨ 'ਚ ਜਿੱਦਾਂ ਮੈਂ ਕਿਸੇ ਕੁੜੀ ਨੂੰ ਖੜ੍ਹਾ ਕੀਤਾ ਅਤੇ ਉਦੋਂ ਉਹ ਕੁੜੀ ਦੇ ਅਗੇਂਸਟ ਕਿਸੇ ਨੇ ਕੁੜੀ ਖੜ੍ਹੀ ਕਰਤੀ, ਜਿੱਦਾਂ ਕੁਝ ਪੋਲੀਟਿਕਸ ਦਾ ਬਾਹਰੋਂ ਵੀ ਪ੍ਰੈਸ਼ਰ ਆਉਣ ਲੱਗ ਗਏ, ਕਾਲਜ ਦੀ ਰਾਜਨੀਤੀ ਵੱਡੇ ਲੈਵਲ 'ਤੇ ਚਲੀ ਗਈ ਜਿੱਦਾਂ।
ਹੂੰ
ਅਤੇ ਐਂਟੀ ਪਾਰਟੀ ਜਦੋਂ ਅਸੀਂ ਜਿੱਤ ਗਏ ਤਾਂ ਐਂਟੀ ਪਾਰਟੀ ਨੂੰ ਕਿਸੇ ਨੇ ਮਤਲਬ ਆਪਾਂ ਪ੍ਰਵੋਕ ਕਰਕੇ ਅਤੇ ਮੇਰੇ 'ਤੇ ਕੇਸ ਕਰਵਾ ਤਾ ਕਿ ਕਿਸੇ ਨੇ ਐਡਵਾਈਸ ਦੇ ਤੀ ਕਿ ਇਹਦਾ ਫਿਊਚਰ ਖਰਾਬ ਹੋ ਜਾਊਗਾ, ਤੁਸੀਂ ਕੇਸ ਕਰ ਦਿਓ, ਇਹ ਨਹੀਂ ਤਾਂ ਇਹਨੇ ਕਾਲਜ 'ਚ ਕਿਸੇ ਨੂੰ ਹੋਰ ਨੂੰ ਬਣਨ ਹੀ ਨਹੀਂ ਦੇਣਾ ਕਦੇ ਅਤੇ ਇਹਦਾ ਇੱਥੇ ਫਿਨਿਸ਼ ਹੋ ਜਾਊਗਾ। ਅਤੇ ਮੈਨੂੰ ਪਤਾ ਸੀ ਝੂਠਾ, ਇੱਕ ਵਾਰ ਲਈ ਮੇਰੇ ਦਿਮਾਗ 'ਤੇ ਬਰਡਨ ਆਈ ਉਸ ਚੀਜ਼ ਦੀ। ਮੈਨੂੰ ਲੱਗਾ ਕਿ ਯਾਰ ਨਹੀਂ, ਇਹ ਨਹੀਂ ਹੋਣਾ ਚਾਹੀਦਾ ਸੀ ਕਿ ਹਜੇ ਮੈਂ, ਕਿਉਂਕਿ ਮੇਰਾ ਉਹ ਮੈਂ ਤੁਹਾਨੂੰ ਦੱਸਿਆ ਵੀ ਸਟੱਡੀ ਨਾਲ ਵੀ ਸੀਗਾ ਕਿ ਯਾਰ ਮੇਰੀ ਤਾਂ ਸਟੱਡੀ ਛੁੱਟ ਜੂਗੀ ਅੱਗੇ ਇੱਦਾਂ। ਬਟ ਉਦੋਂ ਸਾਡੇ ਉੱਥੇ ਸੀ ਆਈ ਸਾਹਿਬ ਸੀ, ਉਹਨਾਂ ਨੇ ਸਾਰਿਆਂ ਨੇ ਮੇਰਾ ਬਹੁਤ ਸਾਥ ਦਿੱਤਾ, ਉਹ ਜਾਣਦੇ ਸੀ ਮੈਨੂੰ। ਈਵਨ ਕਿ ਜਿਸ ਦਿਨ ਪਹਿਲੇ ਦਿਨ ਅਸੀਂ ਥਾਣੇ ਗਏ ਤਾਂ ਉੱਥੇ ਸੀ ਆਈ ਸਾਹਿਬ ਸੀ ਸਾਡੇ, ਉਹਨਾਂ ਦੇ ਘਰੇ ਗੁੜੀਆ ਹੋਈ ਸੀ ਉਸ ਦਿਨ ਹੀ। ਅਤੇ ਉਹਨਾਂ ਦੀ ਅੱਜ ਵੀ ਇੱਕ ਗੱਲ ਮੈਨੂੰ ਯਾਦ ਆ, ਉਹਨਾਂ ਨੇ ਮੈਨੂੰ ਬੋਲਿਆ ਕਿ ਬੇਟਾ ਤੂੰ ਬਹੁਤ ਬਰੇਵ ਆ, ਤੇਰੇ 'ਚ ਕੋਂਫੀਡੈਂਸ ਆ, ਅੱਛੀ ਚੀਜ਼ ਆ ਅਤੇ ਤੂੰ ਬਹੁਤ ਵਧੀਆ ਤੇਰਾ ਸਿਸਟਮ ਆ, ਪਰ ਮੈਂ ਤੈਨੂੰ ਅੱਜ ਇੱਕ ਗੱਲ ਬੋਲਦਾ ਕਿ ਮੇਰੇ ਘਰੇ ਅੱਜ ਕੁੜੀ ਹੋਈ ਆ, ਮੈਂ ਉਹਨੂੰ ਤੇਰੇ ਵਰਗੀ ਬਣਾਊਂਗਾ। ਅਤੇ ਜਿੱਦੇ ਤੈਨੂੰ ਦਸ ਲੋਕ ਇਹ ਗੱਲ ਬੋਲ ਦੇਣ, ਤੂੰ ਆਪਦੇ ਆਪ ਨੂੰ ਸਕਸੈਸ ਸਮਝੀ, ਤੂੰ ਸਮਝੀ ਕਿ ਤੂੰ ਤੇਰਾ ਜਨਮ ਸਹੀ ਆ, ਇੱਕ ਜਨਮ ਲੈ ਕੇ ਤੁਸੀਂ ਕੁਛ ਕਰਤਾ।
ਹੂੰ
ਮੈਂ ਕਿਹਾ ਸਰ ਵੀ ਠੀਕ ਹੈ, ਮੈਂ ਇਹ ਚੀਜ਼ ਅੱਜ ਤੋਂ ਮੇਰਾ ਇਹ ਪੁਆਇੰਟ ਹੋਊਗਾ ਕਿ ਮੈਂ ਇਹੋ ਜਿਹਾ ਕੁਛ ਕਰੂੰ ਕਿ ਮੈਨੂੰ ਲੋਕ ਕਹਿਣਗੇ ਕਿ ਮੇਰੀ ਕੁੜੀ ਨੂੰ ਮੈਂ ਇਹਦੇ ਵਰਗਾ ਬਣਾਉਣਾ। ਅਤੇ ਵਾਹਿਗੁਰੂ ਦੀ ਕਿਰਪਾ, ਟੱਚਵੁੱਡ, ਮੈਨੂੰ ਲੱਗਦਾ ਲੱਖਾਂ ਲੋਕਾਂ ਨੇ ਮੈਨੂੰ ਇਹ ਚੀਜ਼ ਬੋਲੀ। ਉਸ ਤੋਂ ਬਾਅਦ ਮੇਰੇ ਸ਼ਹਿਰ 'ਚ ਕੁੜੀਆਂ ਲਾਈਕ ਮੈਨੂੰ ਬੋਲਦੀਆਂ, ਦੀਦੀ ਤੁਸੀਂ ਆਈਡੀਅਲ ਹੋ। ਮੈਂ ਬਹੁਤ ਮੋਟੀਵੇਸ਼ਨਲ ਆਪਾਂ ਸਪੀਚ ਦਿੱਤੀਆਂ ਜਾ ਕੇ ਬਹੁਤ ਥਾਵਾਂ 'ਤੇ, as a guest, as a chief guest ਵੀ ਗਈ ਹਾਂ ਮੇਰੇ ਹੀ ਸ਼ਹਿਰ 'ਚ।
ਆਬਵੀਅਸਲੀ ਤੁਸੀਂ ਹਰ ਕਿਸੇ ਲਈ ਉਦਾਹਰਣ ਬਣੇ ਹੋ ਤੇ ਅਸੀਂ ਤੁਹਾਡਾ ਸੋਸ਼ਲ ਮੀਡੀਆ ਵੀ ਕਾਫੀ ਦੇਖਦੇ ਹਾਂ ਤੇ ਉੱਥੇ ਅਸੀਂ ਤੁਹਾਡੇ ਲਾਈਫ ਪਾਰਟਨਰ ਵੀ ਤੁਹਾਡੇ ਨਾਲ ਦੇਖੇ, ਉਹਨਾਂ ਨਾਲ ਵੀ ਤੁਹਾਡੀਆਂ ਵੀਡੀਓਜ਼ ਦੇਖੀਆਂ।
ਹਾਂਜੀ।
ਤੇ ਤੁਸੀਂ ਹੁਣ ਆਪਣੇ ਬਚਪਨ ਸਾਂਝਾ ਕੀਤਾ, ਆਪਣੇ ਜਿਹੜਾ ਪੜ੍ਹਾਈ ਹੈ ਉਹਦਾ ਸਾਂਝਾ ਕੀਤਾ, ਹੁਣ ਤੂੰ ਆਪਣੇ ਲਾਈਫ ਪਾਰਟਨਰ ਬਾਰੇ ਵੀ ਕੁਝ ਗੱਲਾਂ ਸਾਡੇ ਨਾਲ ਸਾਂਝੀਆਂ ਕਰੋ ਵੀ ਉਹ ਕਿੱਦਾਂ ਤੁਹਾਨੂੰ ਸਪੋਰਟ ਕਰਦੇ ਆ, ਉਹਨਾਂ ਕਦੇ ਤੁਹਾਨੂੰ ਟੋਕਿਆ ਨਹੀਂ ਵੀ ਹਾਂ ਤੂੰ ਮੇਰੇ ਨਾਲ ਕਿਤੇ ਪਾਰਟੀ ਤੇ ਜਾਣਾ ਹੈ ਤਾਂ ਤੂੰ ਪ੍ਰੋਪਰ ਕੁੜੀਆਂ ਵਾਂਗ ਬਣ ਠਣ ਕੇ ਸੂਟ ਪਾਇਆ ਕਰ ਜਾਂ ਲਿਪਸਟਿਕ ਲਗਾ, ਮੇਕਅਪ ਕਰ, ਇੱਦਾਂ ਜਾ, ਇੱਦਾਂ ਇੱਦਾਂ ਨਹੀਂ ਕਦੇ ਉਹਨਾਂ ਨੇ ਕਿਹਾ?
ਨਹੀਂ ਜੀ। ਨਹੀਂ ਜੀ, ਉਹਨਾਂ ਦਾ ਇੱਦਾਂ ਕਿ ਕਦੇ ਕਦੇ ਮੈਨੂੰ ਲੱਗਦਾ ਕਿ ਉਹ ਇਨਸਾਨ ਦੇ ਰੂਪ 'ਚ ਫਰਿਸ਼ਤਾ, ਇਹ ਗੱਲ ਟੋਟਲੀ ਉਹਨਾਂ ਦੇ ਢੁਕਦੀ ਹੈ ਕਿ ਉਹ ਫਰਿਸ਼ਤਾ ਇੱਕ। ਮੈਂ ਵੇਖਿਆ ਕਿ ਉਹਨਾਂ ਨੂੰ ਵੀ ਮੇਰੇ ਕਰਕੇ ਕਈ ਵਾਰੀ, ਹੁਣ ਜਿੱਦਾਂ ਹੁਣ ਵੀ ਪਿੱਛੇ ਇੱਕ ਇੰਟਰਵਿਊ, ਲੋਕਾਂ ਨੇ ਬਹੁਤ ਅਜੀਬ ਕਮੈਂਟ ਵੀ ਕਰ ਰੱਖਿਆ, ਤੂੰ ਤੂੰ ਕਿੱਦਾਂ ਵਿਆਹ ਕਰਾ ਲਿਆ ਮੁੰਡੇ ਨਾਲ ਇੱਦਾਂ, ਹੈ ਨਾ। ਉਹ ਉਹ ਇਨਸਾਨ ਦੀ ਸੋਚ ਬਹੁਤ ਗਹਿਰੀ ਅਤੇ ਮੈਨੂੰ ਲੱਗਦਾ ਉਹ ਨੈਕਸਟ ਲੈਵਲ ਸੋਚਦੇ ਆ। ਅਸੀਂ ਬੈਸਟ ਫਰੈਂਡ ਸੀਗੇ ਜੀ, ਮੈਰਿਜ ਤੋਂ ਪਹਿਲਾਂ ਤੋਂ ਜਾਣਦੇ ਇੱਕ ਦੂਜੇ ਨੂੰ, ਪੋਲੀਟਿਕਸ ਕਰਕੇ, ਕਿਉਂਕਿ ਉਹ ਵੀ ਪੂਰੀ ਪੋਲੀਟਿਕਸ ਫੈਮਿਲੀ ਨੂੰ ਬਿਲੋਂਗ ਕਰਦੇ ਆ। ਉਸ ਟਾਈਮ ਮੈਂ ਬੀ ਜੇ ਪੀ ਤੋਂ, ਮੈਂ ਡਿਸਟ੍ਰਿਕਟ ਇੰਚਾਰਜ ਸੀ ਅਤੇ ਨਗਰ ਮੰਡਲ ਅਧਿਅਕਸ਼ ਸੀ ਬੀ ਜੇ ਪੀ ਤੋਂ, ਉਹਨਾਂ ਦੀ ਫੈਮਿਲੀ ਵੀ ਬੀ ਜੇ ਪੀ ਤੋਂ ਆ। ਤਾਂ ਸਾਡਾ ਮਿਲਣਾ ਇੱਦਾਂ ਹੋਇਆ ਕਿ ਜਿਹੜੇ ਉਹਨਾਂ ਦੇ ਮੰਮਾ ਉਸ ਟਾਈਮ, ਯਾਨੀ ਹੁਣ ਤਾਂ ਮੇਰੇ ਮੰਮਾ, ਉਹ ਇਲੈਕਸ਼ਨ ਫਾਈਟ ਕਰ ਰਹੇ ਸੀ ਅਤੇ ਬੀ ਜੇ ਪੀ ਤੋਂ ਹੋਣ ਦੇ ਕਰਕੇ ਮੈਂ ਉਹਨਾਂ ਦੀ ਸਪੋਰਟ 'ਚ ਜਾਣਾ ਸੀਗਾ। ਜਿੱਦਾਂ ਉੱਥੋਂ ਫੈਮਿਲੀ ਨਾਲ ਅੱਛਾ ਹੋ ਗਿਆ ਫਿਰ, ਤਾਂ ਮੈਨੂੰ ਐਂ ਲੱਗਾ ਕਿ ਇਹ ਇਨਸਾਨ ਮੁੰਡਿਆਂ ਵਾਂਗੂ ਨਹੀਂ ਆ। ਜਿੱਦਾਂ ਆਪਾਂ ਉਸ ਏਜ 'ਚ ਮੁੰਡਿਆਂ ਨੂੰ ਆਪਾਂ ਦੇਖਦੇ ਹਾਂ ਕਿ ਕੁਝ ਵੀ ਘੁੰਮਣਾ ਫਿਰਨਾ ਇਹੀ ਸ਼ੌਂਕ ਹੁੰਦੇ ਆ ਜਾਂ ਹੋਰ, ਉਹ ਇਨਸਾਨ ਉਦੋਂ ਵੀ ਡੀਪ ਥਿੰਕਰ ਸੀ। ਲਾਈਕ ਉਹਨਾਂ ਨੇ ਉਦੋਂ ਵੀ ਸਮਝਾਉਣਾ, ਪ੍ਰੋਟੈਕਟ ਕਰਕੇ ਚੱਲਣਾ। ਇਹੋ ਜਿਹਾ ਸੋਚਿਆ ਨਹੀਂ ਸੀ ਮੈਂ ਕਦੇ ਕਿ ਇੱਥੇ ਮੇਰੀ ਮੈਰਿਜ ਹੋਣੀ ਹੈ ਜਾਂ ਹੋਰ। To be very honest, marriage ਤੋਂ ਥੋੜ੍ਹੀ ਗੱਲ ਚੱਲੀ ਕਿ ਹਾਂ ਮੈਰਿਜ ਕਰਵਾ ਲੈਂਦੇ ਹਾਂ, ਇੱਦਾਂ ਘਰੇ ਗੱਲ ਚੱਲੀ। ਚਲੋ ਦੋਨੇ ਫੈਮਲੀਜ਼ ਨੂੰ ਕੋਈ ਪ੍ਰੋਬਲਮ ਨਹੀਂ ਹੋਈ, ਕਿਉਂਕਿ ਉਹ ਸੇਮ ਫੀਲਡ ਸੀ, ਪੋਲੀਟਿਕਸ ਵੀ, ਫਿਰ ਪਰਿਵਾਰਾਂ ਦਾ ਆਪਸ 'ਚ ਪਿਆਰ ਸੀ।
ਉਸ ਤੋਂ ਬਾਅਦ ਤੁਸੀਂ ਦੋਵੇਂ ਆਪਸ 'ਚ ਜਾਣਦੇ ਸੀ, ਫਰੈਂਡਸ ਸੀਗੇ।
ਜੀ ਹਾਂ, ਤਾਂ ਈਵਨ ਕਿ ਉਦੋਂ ਵੀ ਮੈਨੂੰ ਇੱਦਾਂ ਸੀ, ਮੈਨੂੰ ਥੋੜ੍ਹਾ ਸੀਗਾ ਇੱਦਾਂ, ਮੈਂ ਨਰਵਸ ਸੀ ਕਿ ਯਾਰ ਪਤਾ ਨਹੀਂ ਮੈਂ ਐਡਜਸਟ ਹੋਣਾ ਨਹੀਂ ਹੋਣਾ ਹੁੰਦਾ, ਕਿ ਕਿਉਂਕਿ ਮੇਰਾ ਰਹਿਣਾ ਸਹਿਣਾ ਇੱਦਾਂ ਸੀ।
ਇਹ ਬਹੁਤ ਚੀਜ਼ਾਂ ਹੁੰਦੀਆਂ ਕੁੜੀ ਦੇ ਵਿਆਹ ਦੇ ਟਾਈਮ ਜਿਹੜੀਆਂ ਕੁੜੀ ਨੂੰ ਸੋਚਣੀਆਂ ਪੈਂਦੀਆਂ ਕਿ ਸਾਹਮਣੇ ਵਾਲੇ, ਚਲੋ ਬੰਦਾ ਸਾਨੂੰ ਜਾਣਦਾ ਜਿਹਦੇ ਨਾਲ ਸਾਡਾ ਵਿਆਹ ਹੋਣਾ, ਪਰ ਉਹਦੀ ਫੈਮਿਲੀ ਸਾਡੇ ਨਾਲ ਐਡਜਸਟ ਕਰੇਗੀ ਨਹੀਂ ਕਰੇਗੀ, ਜਾਂ ਉਹ ਸਾਨੂੰ ਕਿਤੇ ਇਹ ਨਾ ਕਹਿ ਦੇਣ ਕਿ ਹਾਂ ਕਿ ਅਸੀਂ ਪਤਾ ਨਹੀਂ ਕਿਹਨੂੰ ਆਪਣੇ ਘਰ ਵਿਆਹ ਕੇ ਲੈ ਆਏ ਹਾਂ ਤੇ ਜਿਹੜੀ ਸਾਡੀ ਪਰਵਾਹ ਨਹੀਂ ਕਰਦੀ, ਮੁੰਡਿਆਂ ਵਾਂਗ ਰਹਿੰਦੀ ਹੈ।
ਜੀ। ਫੈਮਿਲੀ। ਜੀ। ਹੂੰ ਹੂੰ
ਤੇ ਕਦੇ ਇਹ ਚੀਜ਼ ਫੇਸ ਕੀਤੀ ਤੁਹਾਡੇ ਸਹੁਰਿਆਂ ਨੇ ਕਦੇ ਤੁਹਾਨੂੰ ਇੱਦਾਂ ਪੁਆਇੰਟ ਆਊਟ ਕੀਤਾ ਹੋਵੇ?
ਮੈਂ ਨਾ ਜੀ, ਮੈਂ ਨਰਵਸ ਸੀ ਕਿਉਂਕਿ ਉਸ ਟਾਈਮ ਵੀ ਮੈਂ, ਕਿਉਂਕਿ ਮੈਂ ਤੁਹਾਨੂੰ ਜਿੱਦਾਂ ਦੱਸਿਆ ਸੀ, ਬਹੁਤ ਪੰਚਾਇਤੀਆਂ ਦੇਖਦੇ ਸੀ ਹੋਰ, ਮੈਨੂੰ ਲੱਗਦਾ ਸੀਗਾ ਕਿ ਉਹ ਟਾਈਮ ਚੱਲ ਰਿਹਾ। ਹਾਲਾਂਕਿ ਹੁਣ ਇਹੀ ਦੌਰ ਹੈ, ਬਹੁਤ ਘੱਟ ਰਿਲੇਸ਼ਨਸ਼ਿਪ ਜਾਂ ਮੈਰਿਜ ਲਾਈਫ ਆ ਜਿਹੜੀਆਂ ਸਕਸੈਸ ਆ, ਅੱਗੇ ਜਾ ਕੇ ਕੋਈ ਨਾ ਕੋਈ ਪ੍ਰੋਬਲਮਸ ਆਉਂਦੀਆਂ, ਕਿਉਂਕਿ ਅੰਡਰਸਟੈਂਡਿੰਗ ਮੈਚ ਨਹੀਂ ਹੁੰਦੀ, ਹਰ ਪਰਿਵਾਰ ਦਾ ਰਹਿਣ ਦਾ ਸਿਸਟਮ ਅੱਡ ਹੁੰਦਾ। ਪ੍ਰੋਬਲਮ ਹੀ ਉੱਥੋਂ ਸ਼ੁਰੂ ਹੁੰਦੀ ਆ ਜਦੋਂ ਤੁਸੀਂ ਨਾਲ ਰਹਿਣ ਲੱਗ ਜਾਂਦੇ ਹੋ, ਕਿਉਂਕਿ ਕੁਝ ਚੀਜ਼ਾਂ ਹੁੰਦੀਆਂ ਦਿਖਾਵੇ ਦੀਆਂ, ਉਹ ਸਮ ਟਾਈਮ ਚੱਲ ਸਕਦੀਆਂ। ਜਦੋਂ ਤੁਸੀਂ ਨਾਲ ਰਹਿੰਦੇ ਹੋ, ਜਦੋਂ ਤੁਸੀਂ ਉਹਨਾਂ ਦਾ ਲਾਈਫ ਪਾਰਟਨਰ ਹੀ ਮੰਨ ਲਿਆ, ਤੁਸੀਂ ਉਹਨਾਂ ਦੇ ਨਾਲ ਰਹਿਣ ਲੱਗ ਗਏ, ਤੁਹਾਡਾ ਸਭ ਸ਼ੇਅਰ ਆ। ਉਦੋਂ ਬਾਅਦ ਤੁਸੀਂ, ਮੈਨੂੰ ਲੱਗਦਾ ਇੱਕ ਲਾਈਫ ਪਾਰਟਨਰ ਹੈ ਜਿਹਦੇ ਨਾਲ ਆਪਾਂ ਸਭ ਤੋਂ ਵੱਧ ਟਾਈਮ ਸ਼ੇਅਰ ਕਰਦੇ ਹਾਂ। ਮਾਂ ਪਿਓ ਨਾਲ ਵੀ ਆਪਾਂ ਇੰਨਾ ਟਾਈਮ ਸ਼ੇਅਰ ਨਹੀਂ ਕਰਦੇ।
ਨਹੀਂ ਕਰਦੇ।
ਉਹਦੇ ਨਾਲ ਆਪਾਂ ਇੱਕ ਰੂਮ 'ਚ ਰਹਿੰਦੇ ਹਾਂ, ਆਪਾਂ ਕਿਤੇ ਵੀ ਜਾਂਦੇ ਹਾਂ ਨਾਲ, ਆਪਾਂ ਸਭ ਤੋਂ ਜ਼ਿਆਦਾ ਟਾਈਮ ਆਪਣੇ ਲਾਈਫ ਪਾਰਟਨਰ ਨਾਲ ਸ਼ੇਅਰ ਕਰਦੇ ਹਾਂ। ਉਹ 'ਤੇ ਉਹਲੇ ਰਹਿੰਦੇ ਨਹੀਂ ਬਾਅਦ 'ਚ, ਅਤੇ ਫਿਰ ਉੱਥੋਂ ਹੀ ਦਿੱਕਤਾਂ ਸ਼ੁਰੂ ਹੁੰਦੀਆਂ। ਮੇਰੀ ਅੱਜ ਵੀ ਹੈਬਿਟ ਆ ਕਿ ਜੇ ਮੇਰੀ ਲਾਈਕ ਮੇਰੀ ਪਾਪਾ ਦੀ ਫੈਮਿਲੀ, ਉੱਧਰੋਂ ਫੈਮਿਲੀ 'ਚ ਕੋਈ ਵੀ ਗੱਲ ਹੈ, ਕੁਛ ਵੀ, ਮੈਂ ਕਦੇ ਇਹ ਨਹੀਂ ਸੋਚਿਆ ਕਿ ਮੈਂ ਦੱਸਣੀ ਹੈ ਕਿ ਨਹੀਂ, ਕੱਲ੍ਹ ਨੂੰ ਮੈਨੂੰ ਸੁਣਾ ਨਾ ਦੇਵੇ ਹੋਰ, ਮੈਂ ਦੱਸ ਦੇਣੀ ਆ, ਇੱਦਾਂ ਹੋਇਆ, ਉੱਦਾਂ ਹੋਇਆ। ਉਹ ਸੇਮ ਮਨਜਿੰਦਰ ਵੱਲੋਂ ਆ, ਉਹਨਾਂ ਨੇ ਕੋਈ ਵੀ ਫੈਮਿਲੀ ਦੀ ਗੱਲ ਆ ਮੈਨੂੰ ਦੱਸ ਦੇਣੀ ਆ। ਹਾਲਾਂਕਿ ਉਦੋਂ ਮੇਰੀ ਏਜ ਮੈਮ ਏਟੀਨ ਨਾਈਨਟੀਨ ਹੀ ਸੀ।
ਜਦੋਂ ਤੁਹਾਡੀ ਮੈਰਿਜ ਹੋਈ?
ਮੈਰਿਜ ਹੋਈ ਹੈ, ਨਾਈਨਟੀਨ ਸੀ ਮੇਰੀ ਏਜ।
ਅੱਛਾ, ਤੁਸੀਂ ਨਾਈਨਟੀਨ ਇਅਰਸ ਦੇ ਵਿੱਚ ਮੈਰਿਜ।
ਨਾਈਨਟੀਨ ਸੋਰੀ, ਮੇਰੀ ਅੰਗੇਜਮੈਂਟ ਹੋਈ ਸੀ, ਟਵੰਟੀ ਵਾਲੇ ਈਅਰ 'ਚ ਮੇਰੀ ਮੈਰਿਜ ਹੋਈ ਸੀ।
ਅੱਛਾ।
ਬਟ ਉਹਨਾਂ ਨੇ ਕਦੇ ਐਂ ਨਹੀਂ ਸੋਚਿਆ ਸੀ ਕਿ ਇਹ 'ਚ ਬਚਪਨਾ ਦਾ ਮੈਨੂੰ ਕੁਛ ਦਾ ਦੱਸਾਂ ਜਾਂ ਕੁਛ ਹੋਰ।
ਮੈਨੂੰ ਇੱਕ ਡਰ ਸੀਗਾ ਕਿ ਮੈਂ ਪਤਾ ਨਹੀਂ ਐਡਜਸਟ ਹੋਣਾ ਕਿ ਨਹੀਂ, ਪਰ ਮੈਨੂੰ ਬਹੁਤ ਸਪੋਰਟ ਮਿਲੀ ਕਿ ਮੇਰੇ ਜਿਹੜੇ ਮਦਰ ਇਨ ਲਾ ਮੰਮਾ, ਲਾਈਕ ਉਹ ਰੱਬ ਦਾ ਰੂਪ ਆ, ਬਹੁਤ ਅੱਛੇ ਇਨਸਾਨ ਆ। ਉਹਨਾਂ ਨੇ ਮੈਨੂੰ ਪ੍ਰੋਟੈਕਟ ਕਰਕੇ ਚੱਲਿਆ ਕਿ ਹਾਂ ਕੋਈ ਉਹਨਾਂ ਨੂੰ ਲੱਗਾ ਕਿ ਇਹਨੂੰ ਇੱਥੇ ਦਿੱਕਤ ਆਏਗੀ ਤਾਂ ਉਹ ਮੇਰੇ ਅੱਗੇ ਖੜ੍ਹੇ ਮੈਨੂੰ ਮਿਲਦੇ ਹੈ ਨਾ। ਅਤੇ ਮੇਰੀ ਪਹਿਲੇ ਦਿਨ ਤੋਂ ਇੱਕ ਸੋਚ ਸੀ, ਪਤਾ ਨਹੀਂ ਮੇਰੇ ਮੰਮਾ ਨਹੀਂ ਸੀ, ਮੈਨੂੰ ਇਸ ਵਰਡ ਨਾਲ ਹੀ ਪਿਆਰ ਸੀ, ਮਾਂ ਵਰਡ ਨਾਲ ਮੈਨੂੰ ਥੋੜ੍ਹਾ ਇਮੋਸ਼ਨਲ ਸੀ, ਤਾਂ ਮੈਨੂੰ ਸੀ ਕਿ ਮੈਂ ਕਦੇ ਉਹਨਾਂ ਦੀ ਡਿਸਰਿਸਪੈਕਟ ਨਹੀਂ ਕਰਨੀ।
ਕਿ ਕਿਤੇ ਨਾ ਕਿਤੇ ਮੁੰਡਾ ਕੁੜੀ ਜਦੋਂ ਆਪਸ ਦੇ ਵਿੱਚ ਹੁੰਦੇ ਨੇ ਜਾਂ ਕੁੜੀ ਮੁੰਡੇ ਤੋਂ ਥੋੜ੍ਹਾ ਜਿਹਾ ਵੱਧ ਕਮਾਉਣ ਲੱਗ ਜਾਂਦੀ ਹੈ, ਕੁੜੀ ਮੁੰਡੇ ਤੋਂ ਥੋੜ੍ਹਾ ਜਿਹਾ ਉੱਪਰ ਉੱਠ ਜਾਂਦੀ ਹੈ, ਤਾਂ ਕਿਤੇ ਨਾ ਕਿਤੇ ਦਿੱਕਤ ਆਉਂਦੀ ਹੈ। ਮੁੰਡਾ ਸੋਚਣ ਲੱਗ ਜਾਂਦਾ ਹੈ ਕਿ ਹੁਣ ਇਹ ਮੇਰੇ ਤੇ ਚੌਧਰ ਮਾਰੂਗੀ, ਮੇਰੇ ਤੇ ਰੋਬ ਜਮਾਊਗੀ ਕਿ ਮੇਰੇ ਤੋਂ ਉੱਚੀ ਹੋ ਗਈ ਹੈ।
ਹੂੰ ਜੀ ਜੀ।
ਤੇ ਇਹ ਚੀਜ਼ ਕਦੇ ਤੁਹਾਡੇ ਰਿਲੇਸ਼ਨਸ਼ਿਪ ਦੇ ਵਿੱਚ ਆਈ ਹੈ?
ਨਹੀਂ, ਸਾਡੇ ਆਈ ਨਹੀਂ, ਬਟ ਕੁਛ ਲੋਕਾਂ ਨੇ ਉਹਨਾਂ ਨੂੰ ਗਾਈਡ ਜ਼ਰੂਰ ਕਰਨ ਦੀ ਕੋਸ਼ਿਸ਼ ਕੀਤੀ। ਜਿੱਦਾਂ ਮੇਰਾ ਸ਼ੁਰੂ ਤੋਂ ਇੱਦਾਂ ਸੀ ਕਿ ਮੇਰਾ ਖੁਦ ਦਾ ਬਿਜ਼ਨਸ ਹੋਵੇ ਇੱਕ, ਅਤੇ ਮੈਨੂੰ ਸਟੱਡੀ ਲਾਈਨ 'ਚ ਇੰਟਰਸਟ ਸੀ, ਮੇਰੀ ਸਟੱਡੀ ਅੱਛੀ ਸੀਗੀ, ਤਾਂ ਮੈਂ ਇੱਕ ਵਾਰ ਕਿਹਾ ਕਿ ਆਪਾਂ ਪ੍ਰਾਈਵੇਟ ਕਨਵੈਂਟ ਸਕੂਲ ਚਲਾ ਲੈਂਦੇ ਹਾਂ ਖੁਦ ਦਾ।
ਹੂੰ
ਤਾਂ ਫੈਮਿਲੀ 'ਚ ਹੀ ਉਹਨਾਂ ਨੂੰ ਬੋਲਣਾ ਸ਼ੁਰੂ ਕਰਤਾ, ਕਹਿੰਦੀ ਤੂੰ ਇਹਦੇ ਪਿੱਛੇ ਲੱਗ ਕੇ ਕਰ ਲੇਂਗਾ ਸਾਰੀ ਉਮਰ, ਇਹ ਤਾਂ ਵੈਸੇ ਹੀ ਬਹੁਤ ਚਲਾਕ ਹੈ, ਬੋਲਣ 'ਚ ਤੇਜ਼ ਆ, ਤੈਨੂੰ ਤੈਨੂੰ ਸਾਰੀ ਉਮਰ ਝੁੱਕ ਕੇ ਰਹਿਣਾ ਪਊਗਾ ਇਹਦੇ ਅੱਗੇ। ਬਟ ਉਹ ਉਹ ਬੰਦਾ ਬਹੁਤ, ਮੈਂ ਤੁਹਾਨੂੰ ਦੱਸਿਆ ਨਾ, ਉਹਨਾਂ ਨੂੰ ਸੀ ਨਹੀਂ, ਉਹ ਅੱਜ ਵੀ ਮੈਨੂੰ ਬਣਾਉਣ 'ਚ ਹੀ ਲੱਗੇ ਰਹਿੰਦੇ ਆ ਕਿ ਮੈਂ ਉੱਪਰ ਜਾਵਾਂ। ਫਿਰ ਮੈਂ ਐਲ ਐਲ ਬੀ ਕੀਤੀ ਤਾਂ ਉਦੋਂ ਵੀ ਉਹਨਾਂ ਨੂੰ ਸੁਣਨ ਨੂੰ ਮਿਲਿਆ ਕਿ ਵਕੀਲ ਘਰ ਨਹੀਂ ਵਸਾਉਂਦੇ ਕਦੇ, ਅਤੇ ਤੂੰ ਵਕਾਲਤ ਕਰਵਾ ਰਿਹਾ ਪਰ ਤੈਨੂੰ, ਕਿਉਂਕਿ ਮੈਂ ਮੈਰਿਜ ਬਾਅਦ ਐਲ ਐਲ ਬੀ ਕੀਤੀ ਆ, ਪਹਿਲਾਂ ਨਹੀਂ ਕੀਤੀ ਸੀਗੀ, ਤਾਂ ਉਹਨਾਂ ਨੂੰ ਉਦੋਂ ਵੀ ਸੁਣਨ ਨੂੰ ਮਿਲਿਆ।
ਹੂੰ ਹੂੰ
ਬਟ ਜਿੱਦਾਂ ਮੇਰੇ, ਮੈਂ ਤੁਹਾਨੂੰ ਦੱਸਿਆ ਮੰਮਾ, ਉਹਨਾਂ ਦੀ ਹਮੇਸ਼ਾ ਐਂ ਕਹਿਣਾ ਸੀ ਕਿ ਨਹੀਂ ਪੁੱਤ ਵੀ ਤੂੰ, ਅਸੀਂ ਤੇਰੇ ਪਿੱਛੇ ਹਾਂ। ਉਹਨਾਂ ਨੇ ਕਦੇ ਵੀ ਮੈਨੂੰ ਉਹ ਨਹੀਂ, ਅੱਜ ਵੀ ਲਾਈਕ ਉਹਨਾਂ ਦਾ ਨੇਚਰ ਇੱਦਾਂ, ਅਸੀਂ ਉੱਥੇ ਬਾਹਰ ਗਏ, ਅਸੀਂ ਓਬਵੀਅਸ ਗੱਲ ਹੈ ਫੋਰਨ ਕੰਟਰੀ ਜਾ ਕੇ ਹਰ ਕੋਈ ਜੋਬ ਕਰਦਾ।
ਹੂੰ
ਮੈਂ ਜੋਬ ਸ਼ੁਰੂ ਕੀਤੀ, ਉਹਨਾਂ ਨੇ ਵੀ ਜੋਬ ਸ਼ੁਰੂ ਕੀਤੀ, ਮੈਨੂੰ ਬਹੁਤ ਅੱਛੀ ਜੋਬ ਮਿਲ ਗਈ ਉੱਥੇ ਵੀ ਜਾ ਕੇ, ਲੈਬ ਟੈਕਨੀਸ਼ੀਅਨ ਦੀ ਜੋਬ ਕੀਤੀ ਹੈ ਮੈਂ। ਉਹਨਾਂ ਨੇ ਮੇਰੀ ਜੋਬ ਛਡਵਾਤੀ, ਮੈਨੂੰ ਕਿਹਾ ਕਿ ਤੁਸੀਂ ਜੋਬ ਲਈ ਨਹੀਂ ਬਣੇ, ਤੁਸੀਂ ਵਿਹਲੇ ਰਹੋ, ਤੁਸੀਂ ਵਿਹਲੇ ਰਹੋਗੇ ਤਾਂ ਕੁਛ ਵੱਡਾ ਕਰੋਗੇ। ਅਤੇ ਇੱਕ ਸਾਲ ਤੋਂ ਮੇਰਾ ਖੁਦ ਦਾ ਕੰਮ ਹੈ ਉੱਥੇ, ਅਤੇ ਵਾਹਿਗੁਰੂ ਦੀ ਕਿਰਪਾ ਨਾਲ ਮਤਲਬ ਬਹੁਤ ਮਨੀ ਵੀ ਅੱਛੀ ਅਰਨ ਕੀਤੀ ਮੈਂ ਵਿਹਲੇ ਰਹਿ ਕੇ ਬਾਹਰ, ਆਪਾਂ ਵਿਹਲੇ ਰਹੀਦਾ ਜਮਾਂ ਉੱਥੇ ਹੀ, ਅਤੇ ਹੁਣ ਬਹੁਤ ਅੱਛਾ ਚੱਲ ਰਿਹਾ। ਰੀਜ਼ਨ ਕਿ ਉੱਥੇ ਵੀ ਮੈਨੂੰ ਕਿਤੇ ਨਾ ਕਿਤੇ ਲੱਗਦਾ ਕਿ ਹਰ ਚੀਜ਼ ਉਸ ਬੰਦੇ ਦੀ ਦੇਣ ਆ, ਤਾਂ ਮੇਰੇ 'ਚ ਕਦੇ ਉਹ ਚੀਜ਼ ਨਹੀਂ ਆਈਗੀ ਕਿ ਆਪਾਂ ਵੱਧ ਕਮਾ ਰਹੇ ਹਾਂ ਜਾਂ ਇਹ ਬੰਦਾ ਕੁਝ ਵੀ ਨਹੀਂ ਆ, ਨਹੀਂ ਮੇਰੇ 'ਚ ਕਦੇ ਨਹੀਂ ਆਈ, ਸਟੱਡੀ ਨੂੰ ਲੈ ਕੇ ਵੀ ਨਹੀਂ ਆਈ। ਮੈਨੂੰ ਤਾਂ ਲੱਗਦਾ ਉਹਨਾਂ ਨੂੰ ਵੱਧ ਨੌਲੇਜ ਹੈ ਮੇਰੇ ਨਾਲੋਂ, ਹੈ ਵੀ ਲਾਈਕ ਬਹੁਤ ਅੱਛੇ ਇਨਸਾਨ ਆ ਉਹ, ਉਹ ਬਣਾਉਣ ਵਾਲੇ ਜੋ ਅੱਜ ਵੀ ਹੁਣ ਜਿਵੇਂ ਮੈਂ ਇੱਥੇ ਵੀ ਹਾਂ ਤਾਂ ਉਹਨਾਂ ਨੂੰ ਟੈਨਸ਼ਨ, ਉਹਨਾਂ ਨੇ ਮੈਨੂੰ ਫੋਨ ਕਰ ਕਰ ਦੱਸਣਾ ਉੱਥੇ ਲੋਕੇਸ਼ ਲੋਕੇਸ਼ਨ ਅੱਛੀ ਆ, ਉੱਥੇ ਜਾ ਆਇਓ, ਉੱਥੇ ਆਪਦੀਆਂ ਵੀਡੀਓ ਬਣਾ ਲਿਓ। ਮੈਂ ਇੰਸਟਾਗ੍ਰਾਮ ਸ਼ੁਰੂ ਨਹੀਂ ਕਰਨਾ ਸੀ ਮੈਮ, ਮੇਰੀ ਇੱਕ ਪ੍ਰਾਈਵੇਟ ਪ੍ਰੋ ਪ੍ਰੋਫਾਈਲ ਸੀਗੀ। ਟਿਕਟੋਕ 'ਤੇ ਵੀ ਮੈਂ ਕਦੇ, ਮੈਨੂੰ ਸ਼ੌਂਕ ਨਹੀਂ ਸੀ ਇਹਨਾਂ ਚੀਜ਼ਾਂ ਦਾ, ਐਂ ਕਹਿ ਲਓ।
ਤੁਹਾਡੀ ਇੰਸਟਾਗ੍ਰਾਮ ਤੇ ਪ੍ਰੋਫਾਈਲ ਹੈ, ਤੁਹਾਡੇ ਫੋਲੋਅਰਸ ਨੇ, ਬਹੁਤ ਵਧੀਆ ਫੋਲੋਅਰਸ ਨੇ ਤੇ ਤੁਹਾਡੇ ਵਿਊਜ਼ ਵੀ ਆਉਂਦੇ ਆ। ਤੇ ਇੰਸਟਾਗ੍ਰਾਮ ਤੇ ਕਦੇ ਕੋਈ ਇੱਦਾਂ ਹੁੰਦਾ ਨਾ ਕਿ ਲੋਕੀ ਮਾੜੇ ਕਮੈਂਟ ਕਰਦੇ ਆ ਤੇ ਤੁਹਾਨੂੰ ਮਾੜਾ ਕਹਿਣ ਵਾਲੇ ਜ਼ਿਆਦਾ ਹੁੰਦੇ ਆ, ਚੰਗਾ ਕਹਿਣ ਵਾਲੇ ਬਹੁਤ ਘੱਟ ਹੁੰਦੇ ਆ, ਤੇ ਕਦੇ ਇੱਦਾਂ ਹੋਇਆ ਕਿ ਕਿਸੇ ਨੇ ਤੁਹਾਨੂੰ ਮੈਸੇਜ ਕਰਕੇ ਬਹੁਤ ਗੰਦਾ ਬੋਲਿਆ ਹੋਵੇ ਜਾਂ ਇਹ ਬੋਲਿਆ ਹੋਵੇ ਕਿ ਤੂੰ ਕੀ ਕਰ ਰਹੀ ਆ ਜਾਂ ਤੂੰ ਬਾਕੀ ਕੁੜੀਆਂ ਦੇ ਸਾਹਮਣੇ ਇੱਕ ਬਹੁਤ ਬੇਕਾਰ ਮਿਸਾਲ ਬਣੀ ਆ ਜਾਂ ਕੁਛ ਇਹੋ ਜਿਹੀ ਚੀਜ਼ ਫੇਸ ਕੀਤੀ ਹੈ ਕਦੇ?
ਮੈਮ ਨਾਈਨਟੀ ਪਰਸੈਂਟ ਤਾਂ ਅੱਛਾ ਹੀ ਚੱਲ ਰਿਹਾ ਜੀ। ਮੈਨੂੰ ਕਦੇ ਬੈਡ, ਮਤਲਬ ਨਾਈਨਟੀ ਪਰਸੈਂਟ ਅੱਛੇ ਹੁੰਦੇ ਆ, ਬਟ ਉਹ ਓਬਵੀਅਸ ਗੱਲ ਹੈ, ਦਸ ਪਰਸੈਂਟ ਮਾੜੇ ਕਮੈਂਟ ਜ਼ਰੂਰ ਆਉਂਦੇ ਆ।
ਹਾਂ, ਹੁੰਦੇ ਹੁੰਦੇ ਉਹ ਤਾਂ।
ਉਹਨਾਂ 'ਚ ਮੋਸਟਲੀ ਇਹੀ ਹੁੰਦਾ, ਕੁੜੀ ਹੈ, ਕੁੜੀ ਬਣ ਕੇ ਰਹਿ, ਇਹ ਰੱਬ ਨਾਲ ਰੱਬ ਨਾਲ ਧੱਕਾ ਕਰ ਰਹੇ ਹੋ ਤੁਸੀਂ, ਕੁੜੀਆਂ ਵਾਲੇ ਕੱਪੜੇ ਪਾ, ਇਹ ਵੋ।
ਹਾਂ,
ਅਤੇ ਮੈਂ ਇੱਕ ਦੋ ਵਾਰੀ ਮਤਲਬ ਮੇਰੇ ਸ਼ਹਿਰ 'ਚ ਵੀ ਇਹ ਚੀਜ਼ਾਂ ਬੋਲੀਆਂ, ਜਿਨ੍ਹਾਂ ਲੋਕਾਂ ਨੇ ਮੈਨੂੰ ਇੱਕ ਇੱਦਾਂ ਬੋਲਿਆ ਕਿ ਲੈ ਕਦੇ ਲਿਪਸਟਿਕ ਲਾ ਲਿਆ ਕਰ, ਕਦੇ ਕੁੜੀਆਂ ਵਾਂਗੂ ਵੀ ਤਿਆਰ ਹੋ ਜਾ ਕਰ। ਅਤੇ ਮੇਰਾ ਇੱਦਾਂ ਹੁੰਦਾ ਕਿ ਇਹ ਚੀਜ਼ ਆਪਦਾ ਸ਼ੌਂਕ ਆ, ਸ਼ੌਂਕ ਵੀ ਨਹੀਂ ਕਹਿ ਸਕਦੇ, ਮੇਰੀ ਹੋਬੀ ਆ ਉੱਦਾਂ ਰਹਿਣਾ ਜਾਂ ਮੈਨੂੰ ਕੰਫਰਟ ਲੱਗਦਾ। ਹਰ ਇਨਸਾਨ ਜਿੱਦਾਂ ਫੋਰਨ ਸੁਸਾਇਟੀ 'ਚ ਆਪਾਂ ਦੇਖਦੇ ਹਾਂ, ਉਹ ਉਹ ਕਰਦੇ ਜੋ ਉਹਨਾਂ ਨੂੰ ਕੰਫਰਟ ਲੱਗਦਾ।
ਉਹਨਾਂ ਨੂੰ ਕੰਫਰਟ ਲੱਗਦਾ।
ਮੈਨੂੰ ਲੱਗਦਾ ਮੈਨੂੰ ਕੰਫਰਟ ਲੱਗਦਾ ਅਤੇ ਮੈਨੂੰ ਇਹ ਲੱਗਦਾ ਕਿ ਤੁਸੀਂ ਸਕਸੈਸ ਹੋ ਜਾਂ ਤੁਸੀਂ ਕੋਈ ਕੰਮ ਉੱਦਾਂ ਦੇ ਕਰੋ ਕਿ ਲੋਕ ਤੁਹਾਨੂੰ ਕੰਮ ਦੇਖਣ, ਤੁਹਾਡਾ ਰਹਿਣ ਸਹਿਣ ਤੁਹਾਨੂੰ ਨਾ ਦੇਖਣ, ਹੈ ਨਾ। ਸੋ ਮੈਨੂੰ ਇੱਦਾਂ ਲੱਗਦਾ ਕਿ ਕੰਮ ਮੈਂ ਅੱਛੇ ਕੀਤੇ ਆ, ਮੇਰੇ ਮੇਰੇ ਪੇਰੈਂਟਸ ਨੂੰ ਮੇਰੇ 'ਤੇ ਪ੍ਰਾਊਡ ਆ, ਮੇਰੀ ਸੁਸਾਇਟੀ ਨੂੰ ਪ੍ਰਾਊਡ ਆ, ਅਸੀਂ ਜਿੱਥੇ ਰਹਿੰਦੇ ਹਾਂ ਮੇਰਾ ਅੱਛਾ ਨਾਮ ਹੈ ਇੱਕ, ਲੋਕ ਮੈਨੂੰ ਆਈਡੀਅਲ ਮੰਨਦੇ ਆ, ਕਹਿੰਦੇ ਸਾਡੀਆਂ ਕੁੜੀਆਂ ਨੂੰ ਤੁਹਾਡੇ ਵਰਗਾ ਬਣਾਉਂਗੇ। ਹੁਣ ਜਿਹੜੇ ਲੋਕ ਘਰਾਂ 'ਚ ਬੈਠੇ ਮੈਨੂੰ ਜਾਣਦੇ ਹੀ ਨਹੀਂ, ਮੈਨੂੰ ਨਹੀਂ ਜਾਣਦੇ, ਮੇਰੀ ਫੈਮਿਲੀ ਨੂੰ ਨਹੀਂ ਜਾਣਦੇ, ਉਹ ਤਾਂ ਆਪਦੇ ਬੇਸ 'ਤੇ ਜੱਜ ਕਰਨਗੇ। ਅਤੇ ਇਹ ਜੱਜ ਕਰਕੇ ਹੀ ਮੈਨੂੰ ਇੱਕ ਵਾਰ ਜੀ ਇੱਕ ਕਮੈਂਟ ਆਇਆ। ਮੈਂ ਵੈਸੇ ਕਿਸੇ ਕਮੈਂਟ ਦਾ ਰਿਪਲਾਈ ਨਹੀਂ ਕਰਦੀ ਮੈਮ, ਕਿਉਂਕਿ ਟੱਚਵੁੱਡ ਕੰਮ ਸੋਹਣਾ, ਆਪਦਾ ਕੰਮ 'ਚ ਹੀ ਬਿਜ਼ੀ ਹਾਂ, ਕਦੇ ਇੰਨਾ ਧਿਆਨ ਨਹੀਂ ਦਿੱਤਾ।
ਨਾਲੇ ਤਾਂ ਨੈਗੇਟਿਵ ਬੋਲਣ ਵਾਲੇ ਬਹੁਤ ਮਿਲ ਜਾਂਦੇ, ਹਰ ਕਿਸੇ ਨੂੰ ਰਿਪਲਾਈ ਕਰਨ ਲੱਗ ਗਏ ਤੇ ਉਹ ਤਾਂ ਇੱਦਾਂ ਕਿ ਆਪਣਾ ਟਾਈਮ ਖਰਾਬ ਹੈ।
ਹੂੰ ਜੀ। ਈਵਨ ਈਵਨ ਮੈਮ ਅੱਜ ਮੈਨੂੰ ਲੱਗਦਾ ਕਿ ਸਾਰੇ ਜਿੰਨੇ ਵੀ ਆਹ ਇੰਸਟਾਗ੍ਰਾਮਰ ਆ, ਸਾਰੇ ਕੰਮ ਇਹਨੂੰ ਪ੍ਰੋਫੈਸ਼ਨ ਬਣਾਇਆ ਹੋਇਆ, ਰੀਲਾਂ ਪੇਡ ਕਰਦੇ ਆ, ਪੇਡ ਪ੍ਰਮੋਸ਼ਨਸ ਕਰਦੇ ਆ। ਮੈਂ ਮੈਨੂੰ ਕੰਪਨੀਆਂ ਦੇ ਆਫਰ ਆਏ ਅਤੇ ਮੈਂ ਜਦੋਂ ਪੇਡ ਪ੍ਰਮੋਸ਼ਨ ਸ਼ੁਰੂ ਕੀਤੀ ਸੀਗੀ, ਉਹਨਾਂ ਨੇ ਮੈਨੂੰ ਅੱਗੇ ਕੰਟੈਂਟ ਦਿੱਤੇ ਦੇਣੇ ਸ਼ੁਰੂ ਕੀਤੇ, ਇੱਦਾਂ ਰੋ ਕੇ ਵੀਡੀਓ ਬਣਾਉਣੀ ਆ ਇੱਦਾਂ, ਤਾਂ ਮੈਂ ਸੈਵਨਟੀ ਪਰਸੈਂਟ ਰਿਜੈਕਟ ਕੀਤੇ ਆ ਕਿ ਨਹੀਂ, ਮੈਂ Song ਵੀ ਆਪਦੀ ਚੋਇਸ ਦੇ ਮੈਂ ਬੰਦ ਹੀ ਕਰਤਾ ਉਹ। ਮੈਨੂੰ ਲੱਗਦਾ ਕਿ ਨਹੀਂ, ਇਕੱਲਾ ਸਰ ਪੈਸਾ ਸਭ ਕੁਛ ਨਹੀਂ ਹੁੰਦਾ। ਜੇ ਮੇਰੀ ਇਹ ਪ੍ਰੋਫਾਈਲ ਆ ਤਾਂ ਮੈਂ ਕਦੇ ਕੋਈ ਟਰੈਂਡ ਫੋਲੋ ਨਹੀਂ ਕੀਤਾ ਵੇ ਅੱਜ ਤੱਕ ਜ਼ਿੰਦਗੀ 'ਚ। ਮੈਨੂੰ ਲੱਗਦਾ ਨਹੀਂ ਮੈਂ ਕਦੇ ਮਾੜੇ ਤੇੜੇ ਕੱਪੜੇ ਨਹੀਂ ਪਾਏ ਵੇ।
ਨਹੀਂ, ਟ੍ਰੈਂਡ ਫੋਲੋ ਨਾ ਕਰਕੇ ਵੀ ਤੁਸੀਂ ਆਪ ਨੇ ਹੀ ਟ੍ਰੈਂਡ ਸੈੱਟ ਕਰ ਦਿੱਤਾ ਹੈ ਕਿ ਹਾਂ ਨਹੀਂ, ਅਸੀਂ ਆਪਣੇ ਤਰੀਕੇ ਨਾਲ ਜ਼ਿੰਦਗੀ ਜੀ ਕੇ ਵੀ ਇੱਕ ਮਿਸਾਲ ਬਣ ਸਕਦੇ ਹਾਂ ਬਿਨਾਂ ਨੈਗੇਟਿਵ ਕਮੈਂਟਸ ਤੋਂ ਦੂਰ ਹੋ ਕੇ ਤੇ ਆਪਣੇ ਤਰੀਕੇ ਨਾਲ।
ਜੀ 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 ਬਿਲਕੁਲ ਮੈਮ। ਪੂਰੀ ਪ੍ਰੋਫਾਈਲ 'ਤੇ ਮੈਂ ਅੱਜ ਤੱਕ ਕੋਈ ਉਹ ਗਾਣਾ ਨਹੀਂ ਚਲਾਇਆ ਜਿਹ 'ਚ ਬੀਪ ਪਾ ਕੇ ਗਾਣਾ, ਉਹ ਕੋਈ ਗਾਣਾ 'ਚ ਕੋਈ ਗਾਲ ਹੁੰਦੀ ਆ।
ਕੋਈ ਗਾਲ ਕੱਢ ਦਿੰਦੇ ਆ। ਹਾਂਜੀ।
ਮੈਨੂੰ ਇੱਦਾਂ ਲੱਗਦਾ ਕਿ ਨਹੀਂ, ਮੇਰਾ ਉਹ ਲੇਵਲ ਨਹੀਂ ਆ ਵੀ ਆਪਾਂ ਹਰ ਚੀਜ਼ 'ਚ ਉਹ ਨਹੀਂ, ਜਿੱਦਾਂ ਅੱਜ ਕੱਲ੍ਹ ਮਿਡਲ ਫਿੰਗਰ ਚੱਕ ਕੇ ਰੀਲਾਂ ਪਾਤੀਆਂ, ਮੈਂ ਕਦੇ ਨਹੀਂ ਇਹੋ ਜਿਹਾ ਕੁਛ ਕੀਤਾ। ਇੱਕ ਬੰਦੇ ਨੇ ਕਮੈਂਟ ਕੀਤਾ ਮੈਮ ਮੈਨੂੰ, ਮੈਂ ਨੋਰਮਲ ਅੰਮ੍ਰਿਤ ਮਾਨ ਦੇ ਗਾਣੇ 'ਤੇ ਵੀਡੀਓ ਪਾਈ, ਅਸੀਂ ਜਾ ਰਹੇ ਸੀ, ਮੇਰੀ ਆਲਮੋਸਟ ਸਲੋਮੋ ਹੈ ਮੈਮ, ਤੁਸੀਂ ਕਦੇ ਵੀ ਦੇਖੋਗੇ, ਮੈਂ ਕਦੇ ਐਕਟਿੰਗ ਉਕਟਿੰਗ ਜੀ ਨਹੀਂ ਕੀਤੀ, ਆਉਂਦੀਆਂ ਵੀ ਨਹੀਂ ਮੈਨੂੰ।
ਹੂੰ ਹੂੰ ਹੂੰ
ਤਾਂ ਉਹ ਠੀਕ ਹੈ, ਆਪਦਾ ਸ਼ੌਂਕ ਆ, ਆਪ ਨੂੰ ਅੱਛਾ ਲੱਗਦਾ, ਆਪਾਂ ਪਾ ਰਹੇ ਹਾਂ, ਲੋਕ ਪਿਆਰ ਕਰਦੇ ਆ ਤਾਂ ਹੀ ਦੇਖ ਰਹੇ ਆ, ਹੈ ਨਾ। ਤਾਂ ਕਹਿੰਦੇ ਕੁਛ ਸ਼ਰਮ ਕਰੋ, ਕੁਛ ਕਦੇ ਕੋਈ ਵਾਹਿਗੁਰੂ ਦਾ ਨਾਮ ਲੈ ਲਿਆ ਕਰੋ, ਕਦੇ ਆਪਣੇ ਹਿਸਟਰੀ ਵੱਲ ਵਧੋ, ਕੋਈ ਦਮਾਲਾ ਬੰਨੋ, ਕੋਈ ਤੁਸੀਂ ਅੰਮ੍ਰਿਤ ਛਕ ਕੇ ਕੁਛ ਕਰੋ। ਤਾਂ ਮੈਂ ਉਹ ਕਮੈਂਟ ਨੂੰ ਡਿਲੀਟ ਨਹੀਂ ਕੀਤਾ, ਅੱਜ ਵੀ ਮੇਰੀ ਪ੍ਰੋਫਾਈਲ 'ਤੇ। ਮੈਂ ਉਸ ਬੰਦੇ ਨੂੰ ਰਿਪਲਾਈ ਉਸ ਦਾ ਕੀਤਾ, ਮੈਂ ਕਿਹਾ ਵੀ ਉਹ ਅੰਮ੍ਰਿਤਧਾਰੀ ਬੰਦਾ ਸੀ, ਮੈਂ ਕਿਹਾ ਵੀਰੇ ਵੀ ਤੁਸੀਂ ਆਪਾਂ ਇੱਕ ਲਾਈਵ ਡਿਬੇਟ ਕਰਦੇ ਹਾਂ, ਅਗਰ ਤੁਹਾਨੂੰ ਸਿੱਖ ਹਿਸਟਰੀ ਦਾ ਜ਼ਿਆਦਾ ਪਤਾ ਹੋਇਆ, ਮੈਨੂੰ ਕੋਈ ਵੀ ਤੁਹਾਡੇ ਕੁਐਸਚਨ ਦਾ ਸਿੱਖ ਹਿਸਟਰੀ ਤੋਂ ਰਿਲੇਟਡ ਮੈਂ ਜਵਾਬ ਨਾ ਦਿੱਤਾ, ਮੈਂ ਪ੍ਰੋਫਾਈਲ ਡਿਲੀਟ ਕਰ ਦੂੰ ਹਮੇਸ਼ਾ ਲਈ। ਅਗਰ ਤੁਸੀਂ ਨਾ ਦਿੱਤਾ ਤਾਂ ਤੁਸੀਂ ਕਦੇ ਪਲੀਜ਼ ਕਿਸੇ ਤੇ ਜਾ ਕੇ ਕਮੈਂਟ ਨਾ ਕਰਿਓ, ਕਿਉਂਕਿ ਅੰਮ੍ਰਿਤ ਛਕ ਲਿਆ ਜਾਂ ਇਹੀ ਚੀਜ਼ਾਂ ਉਹ ਨਹੀਂ ਹੈ।
ਕਮੈਂਟ ਨਾ ਕਰਿਓ।
ਮੈਡਮ, ਮੈਨੂੰ ਲੱਗਦਾ ਕਿ ਆਪਣੇ ਜਿਹੜੇ ਆਪਾਂ ਜਿਵੇਂ ਮੈਂ ਸਿੱਖ ਧਰਮ ਤੋਂ ਬਿਲੋਂਗ ਆਪਾਂ ਕਰਦੇ ਹਾਂ, ਉਹਨਾਂ ਨੇ ਇਨਸਾਨੀਅਤ ਤੇ ਸਿਰਫ ਆਪਦੇ ਰਾਈਟਸ, ਕਿ ਤੁਸੀਂ ਤੁਹਾਨੂੰ ਕੋਈ ਫੋਰਸ ਨਾ ਕਰੇ, ਇਹਨਾਂ ਚੀਜ਼ਾਂ ਲਈ ਆਪਦਾ ਪੂਰਾ ਪਰਿਵਾਰ ਵਾਰਤਾ।
ਨਹੀਂ, ਸਾਨੂੰ ਸਾਡੇ ਗੁਰੂਆਂ ਨੇ ਵੀ ਇਹੀ ਸਿਖਾਇਆ ਕਿ ਸਾਨੂੰ ਆਪਣਾ ਕੀਤਾ ਆਪ ਕਰਨਾ ਚਾਹੀਦਾ, ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਚੰਗਾ ਕਰਨਾ ਚਾਹੀਦਾ।
ਹਾਂਜੀ ਜੀ, ਹੁਣ ਬੰਦਾ ਸਿੰਘ ਬਹਾਦਰ, ਹਾਂਜੀ, ਉਹਨਾਂ ਨੂੰ ਇਹੀ ਚੀਜ਼ ਕਹੀ ਗਈ ਕਿ ਤੁਸੀਂ ਕਰਮ ਦੇਖੋ ਤੁਹਾਡੇ, ਤੁਸੀਂ ਉਹ ਚੀਜ਼ਾਂ ਨਾ ਦੇਖੋ। ਇਹ ਤਾਂ ਹੁਣ ਦੇਖੋ ਜੀ, ਪਤਾ ਕੀ ਹੁੰਦਾ ਜੀ, ਹੁਣ ਮੈਂ ਆ ਮੈਂ ਮੈਨੂੰ ਮੈਮ ਸਾਰੀ ਸਿੱਖ ਹਿਸਟਰੀ ਦਾ ਨੌਲੇਜ ਹੈ ਜੀ, ਮੈਂ ਸਾਰੀ ਸਿੱਖ ਹਿਸਟਰੀ ਪੜ੍ਹੀ ਆ। ਠੀਕ ਹੈ, ਮੇਰੇ ਬਾਲ ਕੱਟੇ ਹੈ ਜਾਂ ਇਹਦਾ ਮਤਲਬ ਇਹ ਨਹੀਂ ਕਿ ਮੈਂ ਮੈਂ ਬਹੁਤ ਧਾਰਮਿਕ ਹਾਂ। ਮੈਨੂੰ ਅੰਦਰੋਂ ਵਾਈਬ ਆ, ਵਾਹਿਗੁਰੂ ਦੀ ਕਿਰਪਾ ਨਾਲ। ਮੈਂ ਬਚਪਨ ਤੋਂ ਪਹਿਲਾਂ ਮੈਂ ਸੋਸ਼ਲ ਵਰਕ ਕੀਤਾ, ਮੈਂ ਐਨ ਜੀ ਓ ਚਲਾਈਆਂ ਮੇਰੇ ਸ਼ਹਿਰ ਦੇ ਵਿੱਚ, ਹੈ ਨਾ। ਅੱਜ ਵੀ ਇੱਦਾਂ ਨਹੀਂ ਹੈ ਮੈਨੂੰ ਕਿਸੇ ਨੇ ਹੈਲਪ ਮੰਗ ਲਈ ਮੈਂ ਉੱਥੋਂ ਪਿੱਛੇ ਹਟ ਜੂ ਨੂੰ, ਨੈਵਰ। ਮੈਨੂੰ ਐਂ ਹੁੰਦਾ ਕਿ ਜੇ ਮੈਨੂੰ ਵਾਹਿਗੁਰੂ ਨੇ ਦੇਣ ਵਾਲਿਆਂ ਚੋਂ ਕੀਤਾ, ਮੈਂ ਹਮੇਸ਼ਾ ਦਸਵੰਧ ਕੱਢੀ ਆ। ਨਹੀਂ ਹੁੰਦਾ
ਹਾਂ, ਕਿਤੇ ਨਾ ਕਿਤੇ ਅਸੀਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਨੇ ਇਹ ਚੀਜ਼ ਬਹੁਤ ਗਲਤ ਕੀਤੀ ਆ ਕਿ ਅੱਜ ਦਾ ਯੂਥ ਜਿਹੜਾ ਉਹ ਇਹ ਸੋਚਦਾ ਕਿ ਅਸੀਂ ਸੋਸ਼ਲ ਮੀਡੀਆ 'ਤੇ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਈਏ, ਇਹ ਸਾਡਾ ਰੁਜ਼ਗਾਰ ਦਾ ਸਾਧਨ ਬਣ ਜਾਊਗਾ, ਤੇ ਇਸੇ ਕਰਕੇ ਉਹਨਾਂ ਦਾ ਪੜ੍ਹਾਈ 'ਚੋਂ ਧਿਆਨ ਘੱਟਦਾ ਜਾ ਰਿਹਾ।
ਸਾਧਨ ਬਣ ਜਿਓ।
ਉਹ ਕਹਿੰਦੇ ਨੇ ਪੜ੍ਹਾਈ ਤਾਂ ਸਾਡੇ ਲਈ ਸੈਕੰਡਰੀ ਥਿੰਗ ਹੋ ਗਈ, ਸਾਡਾ ਪ੍ਰਾਇਮਰੀ ਹੋ ਗਿਆ ਸੋਸ਼ਲ ਮੀਡੀਆ।
ਸੈਕੰਡਰੀ ਥਿੰਕ ਹੋ ਗਈ ਜੀ, ਸੋਸ਼ਲ ਮੀਡੀਆ ਜੀ।
ਤੇ ਇਹ ਚੀਜ਼ ਬਹੁਤ ਗਲਤ ਸੋਸ਼ਲ ਮੀਡੀਆ ਨੇ ਕੀਤੀ ਹੈ। ਤੇ ਜਿਵੇਂ ਤੁਸੀਂ ਕਿਹਾ ਕਿ ਤੁਸੀਂ ਜੇ ਖੇਡਾਂ ਖੇਡਦੇ ਸੀ, ਪੋਲੀਟਿਕਸ ਦੇ ਵਿੱਚ ਇੰਟਰਸਟ ਰੱਖਦੇ ਸੀ, ਤਾਂ ਨਾਲ ਪੜ੍ਹਾਈ ਵੀ ਕਰਦੇ ਸੀ, ਤੇ ਕਿਤੇ ਨਾ ਕਿਤੇ ਤੁਹਾਡੇ ਵੱਲੋਂ ਇਹ ਸੁਨੇਹਾ ਲੋਕਾਂ ਤੱਕ ਜ਼ਰੂਰ ਪਹੁੰਚ ਰਿਹਾ ਕਿ ਜੇ ਆਪਣੀ ਜਿਹੜੀ ਪ੍ਰਾਇਮਰੀ ਚੀਜ਼ ਆ ਉਹਨੂੰ ਪ੍ਰਾਇਮਰੀ ਰੱਖ ਕੇ ਸੈਕੰਡਰੀ ਨੂੰ ਸੈਕੰਡਰੀ ਵਾਂਗ ਹੀ ਟਰੀਟ ਕਰਨਾ ਚਾਹੀਦਾ, ਪਰ ਇੰਪੋਰਟੈਂਸ ਸਭ ਦੀ ਸੇਮ ਰਹਿਣੀ ਚਾਹੀਦੀ ਹੈ।
ਜੀ
ਤੇ ਸੋਸ਼ਲ ਮੀਡੀਆ ਇਹ ਚੀਜ਼ ਕਿਤੇ ਨਾ ਕਿਤੇ ਮਾੜਾ ਕਰ ਰਿਹਾ ਬੱਚਿਆਂ ਦੇ ਨਾਲ।
ਜੀ।
ਤੇ ਇੱਥੇ ਹੀ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਸਾਡੇ ਨਾਲ ਸੀ ਰਾਣੀ ਚਹਿਲ, ਜਿਨ੍ਹਾਂ ਨੇ ਛੋਟੀ ਉਮਰ ਦੇ ਵਿੱਚ ਹੀ ਆਪਣੇ ਪੇਰੈਂਟਸ ਦਾ ਇੰਨਾ ਕੁ ਨਾਮ ਬਣਾ ਦਿੱਤਾ ਕਿ ਅੱਜ ਉਹਨਾਂ ਦੇ ਪੇਰੈਂਟਸ ਜਿਹੜੇ ਨੇ ਉਹਨਾਂ ਨੂੰ ਉਹਨਾਂ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਕਿਤੇ ਉਹਨਾਂ ਦੇ ਫਾਦਰ ਜਾ ਰਹੇ ਹੁੰਦੇ ਨੇ ਤਾਂ ਬਹੁਤ ਹੀ ਪ੍ਰਾਊਡਲੀ ਉਹ ਇਹ ਚੀਜ਼ ਕਹਿ ਸਕਦੇ ਨੇ ਕਿ ਹਾਂ, ਮੈਂ ਰਾਣੀ ਚਹਿਲ ਦਾ ਪਿਤਾ। ਤੇ ਇੱਥੇ ਹੀ ਇਹਨਾਂ ਨੇ ਇੱਕ ਸੁਨੇਹਾ ਬਹੁਤ ਸੋਹਣਾ ਅੱਜ ਦੇ ਯੂਥ ਨੂੰ ਵੀ ਦਿੱਤਾ ਹੈ ਕਿ ਤੁਸੀਂ ਕੁਛ ਵੀ ਕਰਨਾ ਹੈ, ਕੁਛ ਵੀ ਕਰਨ ਤੋਂ ਪਹਿਲਾਂ ਇਹ ਨਾ ਸੋਚੋ ਕਿ ਲੋਕ ਤੁਹਾਡੇ ਬਾਰੇ ਕੀ ਸੋਚਣਗੇ, ਸਿਰਫ ਇਹੀ ਸੋਚੋ ਕਿ ਹਾਂ, ਮੈਂ ਕਰਨਾ ਹੈ, ਮੇਰੇ ਮਨ ਦੇ ਵਿੱਚ ਮੈਂ ਠਾਣਿਆ ਤੇ ਮੈਂ ਇਹ ਕਰਕੇ ਰਵਾਂਗਾ।